ਉਹ ਗੁਰਦੇਵ ਸਿੰਘ ਕਾਉਂਕੇ ਸੀ, ਉਹਨਾਂ ਦਾ ਕਤਲ ਪੁਲਿਸ ਚੱਕ ਲੈਂਦੀ। 1992 ਦੇ ਵਿੱਚ 200 ਪਿੰਡਾਂ ਦੇ ਲੋਕਾਂ ਦੇ, ਪਿੰਡ ਵਾਸੀਆਂ ਦੀ ਹਾਜ਼ਰੀ 'ਚ ਪੁਲਿਸ ਦਾ ਇੱਕ ਐਸਐਚਓ ਗੁਰਮੀਤ ਸਿੰਘ ਚੁੱਕ ਕੇ ਲੈ ਜਾਂਦਾ। ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾਰ-ਵਾਰ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਸਾਹਿਬ ਹੋਣ, ਚਾਹੇ ਉਹ ਯੂਥ ਅਕਾਲੀ ਦਲ ਦਾ ਨੌਜਵਾਨ ਮੁੰਡਾ ਸਰਬਜੀਤ ਝਿੰਜਰ ਹੋਣ, ਉਹ ਕਹੀ ਜਾਂਦੇ ਨੇ ਇੱਕ ਐਮਪੀ ਦੇ ਨਾਲ ਕਿ ਤੇਰੇ ਬੁੱਚੜ ਦਾਦੇ ਨੇ। ਤੇ ਤੁਸੀਂ ਤੇ ਜਿਹੜੇ ਪੁਲਿਸ ਵਾਲੇ ਬੁੱਚੜ ਸੀ, ਤੁਸੀਂ ਤੇ ਉਹਨਾਂ ਨੂੰ ਕੁਰਸੀਆਂ ਦਿੰਦੇ ਰਹੇ ਨੇ।
ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਉਹਨਾਂ ਦਾ ਕਤਲ ਹੋਇਆ, ਰਿਪੋਰਟ ਦੱਬੀ ਰੱਖੀ ਗਈ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਪਹਿਰਾ ਕਿਉਂ ਨਾ ਦਿੱਤਾ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੀ ਕਤਲ ਹੋ ਗਿਆ ਹੋਵੇ, ਉਹ ਵੀ ਪੁਲਿਸ ਮੁਕਾਬਲੇ ਦੇ ਵਿੱਚ, ਉਹ ਵੀ ਝੂਠੇ ਮੁਕਾਬਲੇ ਦੇ ਵਿੱਚ, ਉਹ ਹੀ ਘਰੋਂ ਚੱਕ ਕੇ ਉਹਨਾਂ ਨੂੰ ਟੌਰਚਰ ਕੀਤਾ ਗਿਆ ਹੋਵੇ, ਥਰਡ ਡਿਗਰੀ, ਉਹਨਾਂ ਦੀਆਂ ਲੱਤਾਂ ਤੋੜ ਕੇ ਕੰਨ ਨਾਲ ਲੱਗ ਗਈਆਂ ਹੋਣ, ਫਿਰ ਪੁਲਿਸ ਉਹਨੂੰ ਭਗੌੜਾ ਕਰਾਰ ਦਿੰਦੀ ਰਹੀ। ਅੱਜ ਤੱਕ ਰਿਕਾਰਡ ਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਭਗੌੜਾ ਨੇ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਅਸੀਂ ਕਹਿੰਦੇ ਕਿ ਅਸੀਂ ਪੰਥਕ ਸਰਕਾਰ ਆ, ਲੋਕ ਹਿੱਤਾਂ ਦੀ ਗੱਲ ਕਰਦੇ, ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ, ਉਹ ਕਿੱਥੇ ਗਿਆ? ਕੀ ਸਿਰਫ ਤੁਹਾਨੂੰ balwant singh rajoana ਦਾ ਚੇਤਾ? ਅਕਾਲ ਤਖਤ ਸਾਹਿਬ ਤੇ ਬੈਠੇ ਜਥੇਦਾਰ ਦਾ ਕਤਲ ਹੋਇਆ ਹੋਵੇ, ਝੂਠਾ ਮੁਕਾਬਲਾ ਹੈ, ਤੇ ਤੁਸੀਂ ਰਿਪੋਰਟ ਦੱਬ ਛੱਡੀ ਹੋਵੇ। ਤੁਸੀਂ ਚੋਣ ਘੋਸ਼ਣਾ ਪੱਤਰ 'ਚ ਕਿਹਾ ਸੀ ਕਿ ਜਿਹੜੇ beant singh ਦੀ ਸਰਕਾਰ ਵੇਲੇ ਪੰਜਾਬ 'ਚ ਝੂਠੇ ਪੁਲਿਸ ਮੁਕਾਬਲੇ ਹੋਏ ਜਾਂ beant singh ਦੀ ਤੇ ਕੇਪੀਐਸ ਗਿੱਲ ਦੇ ਰਾਜ ਦੇ ਵਿੱਚ ਜਿਹੜੇ ਝੂਠੇ ਪੁਲਿਸ ਮੁਕਾਬਲੇ ਸੀ, ਉਹਨਾਂ ਵਾਸਤੇ ਇੱਕ ਕਮਿਸ਼ਨ ਬਣਾਵਾਂਗੇ। ਤੁਸੀਂ ਤੇ ਨਹੀਂ ਬਣਾਇਆ ਕਮਿਸ਼ਨ। ਤੁਸੀਂ ਪੰਥ ਦੇ ਨਾਲ ਧੋਖਾ ਹੀ ਕਰ ਗਏ ਹੈਗੇ। ਜਿਹੜੇ ਕਾਤਲ ਸੀ ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੱਤੀ ਹੈਗੀ? ਐਸਐਚਓ ਦੇ ਖਿਲਾਫ ਪਰਚਾ ਦਰਜ ਕੀਤਾ, ਉਹਨਾਂ ਬਾਕੀ ਜਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਆ, ਉਹਨਾਂ ਦੇ ਨਿਆਣਿਆਂ ਨੂੰ ਵੀ ਤੁਸੀਂ ਕੁਰਸੀਆਂ ਐਸਐਸਪੀ ਲਾਉਂਦੇ ਰਹੇ ਹੋ। ਤੁਸੀਂ ਸਮੇਧ ਸਿੰਘ ਸੈਣੀ ਵਰਗੇ ਡੀਜੀਪੀ ਬਣਾਏ, ਤੁਸੀਂ ਮੁਹੰਮਦ ਹਜ਼ਾਰ ਆਲਮ ਵਾਲੇ ਜਿਨ੍ਹਾਂ ਨੇ ਆਲਮ ਸੈਨਾ ਕਰਕੇ ਪੰਜਾਬ ਦੇ ਮੁੰਡਿਆਂ ਦਾ ਨਾਸ਼ ਕੀਤਾ ਗਿਆ ਸੀ, ਉਹਨਾਂ ਨੂੰ ਤੁਸੀਂ ਪਾਰਟੀ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਬਣਾਉਂਦੇ, ਉਹਦੀ ਘਰਵਾਲੀ ਨੂੰ ਤੁਸੀਂ ਟਿਕਟ ਦਿੰਦੇ ਹੋ ਮਲੇਰਕੋਟਲੇ ਦੀ, ਉਹਦੀ ਘਰਵਾਲੀ ਤੁਸੀਂ ਸੀਪੀਐਸ ਬਣਾਉਂਦੇ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਦੀ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਉਹਨਾਂ ਦਾ ਕਤਲ ਹੋਇਆ ਔਰ ਜਿਹੜੀ ਰਿਪੋਰਟ ਦੱਬੀ ਰੱਖੀ ਗਈ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਪਹਿਰਾ ਕਿਉਂ ਨਾ ਦਿੱਤਾ? ਸ਼੍ਰੋਮਣੀ ਅਕਾਲੀ ਦਲ ਬੰਦੀ ਸਿੰਘਾਂ ਨੂੰ ਲੈ ਕੇ ਸਿਆਸਤ ਅੱਜਕੱਲ੍ਹ ਕਰ ਰਹੀ ਹੈ, ਪਰ ਜਥੇਦਾਰ ਕਾਉਂਕੇ ਨੂੰ ਲੈ ਕੇ ਉਹਨਾਂ ਨੇ ਹੁਣ ਤੱਕ ਕੀ ਕੀਤਾ, ਇਸ ਦੀ ਗੱਲ ਵੀ ਹੋਵੇਗੀ। ਨਾਲ ਗੱਲ ਕਰਾਂਗੇ ਦੇਸ਼ ਦੇ ਖਿਡਾਰੀਆਂ ਦੀ। ਖਿਡਾਰੀਆਂ ਨੂੰ ਆਪਣੇ ਮੈਡਲ ਵਾਪਸ ਕਰਨੇ ਪੈ ਰਹੇ ਨੇ, ਖੇਡ ਤੱਕ ਛੱਡਣੀ ਪੈ ਰਹੀ ਹੈ, ਪਰ ਫਿਰ ਵੀ ਕੁਸ਼ਤੀ ਸੰਘ ਦਾ ਜਿਹੜਾ ਪ੍ਰਧਾਨ ਲਾਏ ਜਾਣ ਦੀ ਗੱਲ ਦੇ ਉੱਤੇ ਸਰਕਾਰ ਨੇ ਪੜਚੋਲ ਨਹੀਂ ਕੀਤੀ ਕਿ ਫੈਸਲਾ ਕਿੱਥੇ ਲੈਣਾ ਸੀ, ਕਿਵੇਂ ਲੈਣਾ ਸੀ। ਇੱਕ ਹੋਰ ਬੜਾ ਅਹਿਮ ਮੁੱਦਾ ਹੈ, ਇਸ ਦੇ ਉੱਤੇ ਵੀ ਗੱਲ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਸਭ ਤੋਂ ਪਹਿਲਾਂ ਗੱਲ ਕਰੀਏ ਜਥੇਦਾਰ ਕਾਉਂਕੇ ਸਾਹਿਬ ਦੀ, ਉਸ ਨੂੰ ਰਿਪੋਰਟ ਨੂੰ ਲੈ ਕੇ ਹੁਣ ਜਿਹੜੇ ਖੁਲਾਸੇ ਹੋਣ ਲੱਗੇ ਨੇ, ਰਿਪੋਰਟ ਸਾਹਮਣੇ ਆ ਗਈ। ਪਹਿਲਾਂ ਇੰਨੇ ਸਾਲ ਰਿਪੋਰਟ ਦਾ ਹੀ ਨਹੀਂ ਪਤਾ ਲੱਗਿਆ ਕਿ ਉਸ ਰਿਪੋਰਟ 'ਚ ਕੀ ਸੀ, ਕਿੱਥੇ ਦੱਬੀ ਰਹੀ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭੂਮਿਕਾ ਨਿਭਾਉਣੀ ਸੀ, ਕਿਉਂ ਨਹੀਂ ਨਿਭਾਈ? ਇਸ ਦੇ ਵੀ ਜਿਹੜੇ ਸਵਾਲ ਖੜੇ ਹੋ ਰਹੇ ਨੇ, ਇਸ ਦੇ ਉੱਤੇ ਕੀ ਕਹਿਣਾ ਚਾਹੋਗੇ?
ਸੰਦੀਪ, ਸਭ ਤੋਂ ਵੱਡੀ ਇਹ ਗੱਲ ਹੈ ਕਿ ਅਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੀ ਕਤਲ ਹੋ ਗਿਆ ਹੋਵੇ, ਉਹ ਵੀ ਪੁਲਿਸ ਮੁਕਾਬਲੇ ਦੇ ਵਿੱਚ, ਉਹ ਵੀ ਝੂਠੇ ਮੁਕਾਬਲੇ ਦੇ ਵਿੱਚ, ਉਹ ਹੀ ਘਰੋਂ ਚੱਕ ਕੇ ਉਹਨਾਂ ਨੂੰ ਟੌਰਚਰ ਕੀਤਾ ਗਿਆ ਹੋਵੇ, ਥਰਡ ਡਿਗਰੀ ਉਹਨਾਂ ਦੀਆਂ ਲੱਤਾਂ ਤੋੜ ਕੇ ਕੰਨ ਨਾਲ ਲੱਗ ਗਈਆਂ ਹੋਣ, ਫਿਰ ਪੁਲਿਸ ਉਹਨੂੰ ਭਗੌੜਾ ਕਰਾਰ ਦਿੰਦੀ ਰਹੀ। ਅੱਜ ਤੱਕ ਰਿਕਾਰਡ ਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਭਗੌੜਾ ਨੇ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਅਸੀਂ ਕਹਿੰਦੇ ਕਿ ਅਸੀਂ ਪੰਥਕ ਸਰਕਾਰ ਆ, ਲੋਕ ਹਿੱਤਾਂ ਦੀ ਗੱਲ ਕਰਦੇ, ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ, ਉਹ ਕਿੱਥੇ ਗਿਆ? ਕੀ ਸਿਰਫ ਤੁਹਾਨੂੰ balwant singh rajoana ਦਾ ਚੇਤਾ ਜਾਂ ਬੰਦੀ ਸਿੰਘ ਦਾ ਚੇਤਾ? ਤੇ ਜਿਹੜੇ ਅਸੀਂ ਕੌਮ ਦੀ ਸੇਧ ਲੈਂਦੇ ਆ ਅਕਾਲ ਤਖਤ ਸਾਹਿਬ, ਉਸ ਅਕਾਲ ਤਖਤ ਸਾਹਿਬ ਤੇ ਬੈਠੇ ਜਥੇਦਾਰ ਦਾ ਕਤਲ ਹੋਇਆ ਹੋਵੇ, ਝੂਠਾ ਮੁਕਾਬਲਾ ਤੇ ਤੁਸੀਂ ਰਿਪੋਰਟ ਦੱਬ ਛੱਡੀ ਹੋਵੇ। ਤੁਸੀਂ ਜਦੋਂ 1997 ਦੀ ਇਲੈਕਸ਼ਨ ਹੋਈ ਸੀ, ਜਦੋਂ ਇਹਨਾਂ ਦੀ ਸਰਕਾਰ ਬਣੀ, 75 ਸੀਟਾਂ ਆਈਆਂ ਔਰ 19 ਉਹਨਾਂ ਨੂੰ ਬੀਜੇਪੀ ਨਾਲ 93 ਸੀਟਾਂ ਆਈਆਂ ਸੀ ਗੱਠਜੋੜ 'ਚ। ਤੁਸੀਂ ਚੋਣ ਘੋਸ਼ਣਾ ਪੱਤਰ 'ਚ ਕਿਹਾ ਸੀ ਕਿ ਜਿਹੜੇ beant singh ਦੀ ਸਰਕਾਰ ਵੇਲੇ ਪੰਜਾਬ 'ਚ ਝੂਠੇ ਪੁਲਿਸ ਮੁਕਾਬਲੇ ਹੋਏ ਜਾਂ beant singh ਦੀ ਤੇ ਕੇਪੀਐਸ ਗਿੱਲ ਦੇ ਰਾਜ ਦੇ ਵਿੱਚ ਜਿਹੜੇ ਝੂਠੇ ਪੁਲਿਸ ਮੁਕਾਬਲੇ ਸੀ, ਉਹਨਾਂ ਵਾਸਤੇ ਇੱਕ ਕਮਿਸ਼ਨ ਬਣਾਵਾਂਗੇ। ਤੁਸੀਂ ਤੇ ਨਹੀਂ ਬਣਾਇਆ ਕਮਿਸ਼ਨ, ਤੁਸੀਂ ਪੰਥ ਦੇ ਨਾਲ ਧੋਖਾ ਹੀ ਕਰ ਗਏ ਹੈਗੇ। ਫਿਰ ਤੁਹਾਡੇ ਤੇ ਪ੍ਰੈਸ਼ਰ ਪੈਂਦਾ, ਇੱਕ ਆਈਪੀਐਸ ਆਫੀਸਰ ਜਿਹੜੇ ਏਡੀਜੀਪੀ ਸਿਕਿਉਰਿਟੀ ਜਿਨ੍ਹਾਂ ਦਾ ਨਾਮ ਬੀਪੀਕੇ ਤਿਵਾੜੀ ਸੀ, ਉਹਨਾਂ ਨੂੰ ਤੁਸੀਂ ਦੇ ਦਿੰਦੇ ਆ, ਉਹ ਆਪਣੀ ਰਿਪੋਰਟ 1999 ਚ ਦੇ ਦਿੰਦੇ ਨੇ। ਤੁਹਾਡੇ 3 ਸਾਲ ਫੇਰ ਰਹਿੰਦੇ ਸੀ 1997 ਤੋਂ ਲੈ ਕੇ 2002 ਤੱਕ, ਤੁਸੀਂ ਰਿਪੋਰਟ ਤੇ ਕੁਝ ਨਹੀਂ ਕੀਤਾ ਹੈਗਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਜਾਂਦੀ ਆ 2002 ਤੋਂ ਲੈ ਕੇ 2007 ਤੱਕ, ਠੀਕ ਉਹਨੇ ਤੇ ਕੁਝ ਕਰਨਾ ਨਹੀਂ, ਪਰ ਅਕਾਲੀ ਦਲ ਦੀ ਸਰਕਾਰ ਤੇ ਹੁੰਦੀ ਨਾ। ਫਿਰ ਤੁਹਾਡੀ 2007 ਤੋਂ ਲੈ ਕੇ 2017 ਤੱਕ ਸਰਕਾਰ ਬਣਦੀ ਲਗਾਤਾਰ 10 ਸਾਲ, ਤੁਸੀਂ ਉਸ ਰਿਪੋਰਟ ਤੇ ਕੀ ਕੀਤਾ? ਜਥੇਦਾਰ ਕਾਉਂਕੇ ਦੀ ਜਿਹੜੇ ਕਾਤਲ ਸੀ ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੱਤੀ ਹੈਗੀ? ਜਦ ਕਿ ਉਹ ਤਿਵਾੜੀ ਜਿਹੜੀ ਆਪਣੀ ਰਿਪੋਰਟ 'ਚ ਕਿਹਾ ਸੀ ਕਿ 173 ਦੀ ਕਾਰਵਾਈ ਬਣਦੀ ਆ, ਐਸਐਚਓ ਦੇ ਖਿਲਾਫ ਪਰਚਾ ਦਰਜ ਕਰਦਾ, ਉਹਨਾਂ ਬਾਕੀ ਜਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਆ, ਜਿਹੜੇ ਜ਼ਿੰਮੇਵਾਰ ਆ ਉਹਨਾਂ ਨੂੰ ਪਰ ਕਾਰਵਾਈ ਹੋਣੀ ਚਾਹੀਦੀ ਆ। ਉਹ ਤਾਂ ਕੁਦਰਤੀ ਮੌਤ, ਜਿਨ੍ਹਾਂ ਨੇ ਜਥੇਦਾਰ ਕਾਉਂਕੇ ਦਾ ਕਤਲ ਕੀਤਾ ਕੁਦਰਤੀ ਮੌਤ ਮਾਰੇ ਗਏ, ਲੇਕਿਨ ਉਹਨਾਂ ਨੂੰ ਵੀ ਤੁਸੀਂ ਕੁਰਸੀਆਂ ਦਿੰਦੇ ਰਹੇ ਨੇ, ਉਹਨਾਂ ਦੇ ਨਿਆਣਿਆਂ ਨੂੰ ਵੀ ਤੁਸੀਂ ਕੁਰਸੀਆਂ ਐਸਐਸਪੀ ਲਾਉਂਦੇ ਰਹੇ ਹੋ। ਹੈ ਤੁਸੀਂ ਸੁਮੇਧ ਸਿੰਘ ਸੈਣੀ ਵਰਗੇ ਡੀਜੀਪੀ ਬਣਾਏ, ਤੁਸੀਂ ਮੁਹੰਮਦ ਹਜ਼ਾਰ ਆਲਮ ਵਾਲੇ ਜਿਨ੍ਹਾਂ ਨੇ ਆਲਮ ਸੈਨਾ ਕਰਕੇ ਪੰਜਾਬ ਦੇ ਮੁੰਡਿਆਂ ਦਾ ਨਾਸ਼ ਕੀਤਾ ਗਿਆ ਸੀ, ਉਹਨਾਂ ਨੂੰ ਤੁਸੀਂ ਪਾਰਟੀ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਬਣਾਉਂਦੇ, ਉਹਦੀ ਘਰਵਾਲੀ ਨੂੰ ਤੁਸੀਂ ਟਿਕਟ ਦਿੰਦੇ ਹੋ ਮਲੇਰਕੋਟਲੇ ਦੀ, ਉਹਦੀ ਘਰਵਾਲੀ ਤੁਸੀਂ ਸੀਪੀਐਸ ਬਣਾਉਂਦੇ, ਮੁੱਖ ਸੰਸਦੀ ਸਕੱਤਰ ਬਣਾਉਂਦੇ, ਕੈਬਨਿਟ ਸਟੇਟਸ ਦਿੰਦੇ ਹੈਗੇ ਨੇ। ਫਿਰ ਤੁਸੀਂ ਪੰਥਕ ਸਰਕਾਰ ਕਿਵੇਂ ਹੋਗੀ? ਔਰ ਤੁਹਾਡੇ ਜਿਹੜੇ ਜਥੇਦਾਰ ਤੁਹਾਡੇ ਮਾਤਹਿਤ ਚੱਲਦੇ, ਉਹ ਡਰਦੇ ਰਹੇ ਨੇ, ਚਾਹੇ ਗਿਆਨੀ ਗੁਰਬਚਨ ਸਿੰਘ ਹੋਣ, ਉਹ ਰਿਪੋਰਟ ਦੱਬ ਕੇ ਬੈਠੇ ਰਹੇ, ਉਹਨਾਂ ਨੇ ਕਿਉਂ ਨਹੀਂ ਕੁਝ ਕੀਤਾ ਗਿਆ, ਕਿਉਂ ਨਹੀਂ ਇਹਨੂੰ ਸਰਕਾਰ ਨੂੰ ਹਲੂਣਾ ਮਾਰਿਆ? ਚਾਹੇ ਉਸ ਤੋਂ ਬਾਅਦ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਲਾ ਲਓ ਜਾਂ ਗਿਆਨੀ ਹਰਪ੍ਰੀਤ ਸਿੰਘ ਲਾ ਲਓ ਜਾਂ ਹੁਣ ਗਿਆਨੀ ਰਘਬੀਰ ਸਿੰਘ। ਮਤਲਬ ਇਹ ਜਥੇਦਾਰ ਕਰਦੇ ਕੀ ਰਹੇ? ਜਿਸ ਜਥੇਦਾਰ ਤਖਤ ਤੇ ਤੁਸੀਂ ਜਥੇਦਾਰ, ਉਸੇ ਤਖਤ ਤੇ ਜਿਹੜੇ ਸੀ ਉਹ ਗੁਰਦੇਵ ਸਿੰਘ ਕਾਉਂਕੇ ਸੀ, ਉਹਨਾਂ ਦਾ ਕਤਲ ਪੁਲਿਸ ਚੱਕ ਲੈਂਦੀ 1992 ਦੇ ਵਿੱਚ। 200 ਪਿੰਡਾਂ ਦੇ ਲੋਕਾਂ ਦੇ, ਪਿੰਡ ਵਾਸੀਆਂ ਦੀ ਹਾਜ਼ਰੀ 'ਚ ਪੁਲਿਸ ਦਾ ਇੱਕ ਐਸਐਚਓ ਗੁਰਮੀਤ ਸਿੰਘ ਚੁੱਕ ਕੇ ਲੈ ਜਾਂਦਾ ਤੇ ਉਹ ਤੁਸੀਂ ਕੁਝ ਕਾਰਵਾਈ ਨਹੀਂ ਕਰਦੇ। ਤੇ ਅੱਜ 25 ਸਾਲ ਬਾਅਦ ਉਹ ਰਿਪੋਰਟ ਬੇਪਰਦ ਹੁੰਦੀ ਆ, ਲੋਕਾਂ ਵਿੱਚ ਨਸ਼ਰ ਹੋ ਰਹੀ। ਕੌਣ ਕਰਦਾ ਰਿਪੋਰਟ? ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਰਿਟਾਇਰਡ ਜਸਟਿਸ ਜਿਹੜੇ ਅਜੀਤ ਸਿੰਘ ਬੈਂਸ ਸਾਹਿਬ ਰਹੇ ਨੇ, ਜਿਹੜੇ 100 ਸਾਲ ਦੀ ਉਮਰ ਭੋਗ ਕੇ ਗਏ ਨੇ, ਉਹਨਾਂ ਨੇ ਇੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਬਣਾਇਆ। ਉਸ ਸੰਗਠਨ ਨੇ ਜ਼ਿੰਮੇਵਾਰੀ ਸਮਝੀ ਹੈਗੀ ਕਿ ਅਸੀਂ ਸਰਕਾਰ ਕੋਲ ਜਾਵਾਂਗੇ, ਕੋਈ ਕਾਰਵਾਈ ਨਹੀਂ ਹੋਈ, ਹਾਈ ਕੋਰਟ 'ਚ ਜਾਵਾਂਗੇ ਤੇ ਕਾਰਵਾਈ ਲੰਮੀ ਹੋਊਗੀ, ਕਿਉਂ ਨਾ ਇਹ ਕਾਰਵਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਕਰਵਾਈ ਜਾਵੇ। ਤੇ ਇਹ ਗਿਆਨੀ ਰਘਬੀਰ ਸਿੰਘ ਹੋਣੀਂ ਵੀ ਚੁੱਪ ਕਰਕੇ ਬੈਠੇ ਰਹੇ ਹੈਗੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣੀਂ ਚੁੱਪ ਕਰਕੇ ਬੈਠੇ ਰਹੇ। ਕਰਨਾ ਕਿਹਨੇ ਨੇ? bhagwant mann ਨੇ ਤੇ ਨਹੀਂ ਇਨਸਾਫ ਕਰਨਾ, ਹਾਈ ਕੋਰਟ ਨੇ। ਤੁਸੀਂ ਪੈਰਵਾਈ ਕਰੋ ਨਾ ਉਸ ਤਖਤ ਦੇ ਜਿੱਥੇ ਤੁਸੀਂ ਬੈਠੇ ਹੋ, ਤੁਹਾਡੀ ਜ਼ਿੰਮੇਵਾਰੀ ਹੈ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾਰ-ਵਾਰ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਸਾਹਿਬ ਹੋਣ, ਚਾਹੇ ਉਹ ਯੂਥ ਅਕਾਲੀ ਦਲ ਦਾ ਨੌਜਵਾਨ ਮੁੰਡਾ ਸਰਬਜੀਤ ਝਿੰਜਰ ਹੋਣ, ਉਹ ਕਹੀ ਜਾਂਦੇ ਨੇ ਇੱਕ ਐਮਪੀ ਦੇ ਨਾਲ ਕਿ ਤੇਰੇ ਬੁੱਚੜ ਦਾਦੇ ਨੇ। ਤੇ ਤੁਸੀਂ ਤੇ ਜਿਹੜੇ ਪੁਲਿਸ ਵਾਲੇ ਬੁੱਚੜ ਸੀ, ਤੁਸੀਂ ਤੇ ਉਹਨਾਂ ਨੂੰ ਕੁਰਸੀਆਂ ਦਿੰਦੇ ਰਹੇ ਨੇ, ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰ ਹੀ ਖਤਮ ਕੀਤੇ ਹੈਗੇ, ਆਮ ਜਵਾਨੀ ਦਾ ਘਾਣ ਕੀਤਾ ਗਿਆ, ਤੁਸੀਂ ਵੀ ਤੇ ਉਹਨਾਂ ਨੂੰ ਕੁਰਸੀਆਂ ਦਿੰਦੇ ਰਹੇ ਹੋ।
ਇਹੀ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਚਲਾ ਜਾਂਦਾ ਪੰਜਾਬ ਦੀ ਸਿਆਸਤ ਦੇ ਅੰਦਰ। ਹੁਣ ਇੱਕੋ ਗੱਡੀ 'ਚ, ਹੁਣ ਤਾਂ ਮੁੱਖ ਮੰਤਰੀ bhagwant mann ਨੇ ਵੀ ਟਿੱਚਰ ਕੀਤੀ ਸੀ ਕਿ ਇੱਕ ਗੱਡੀ 'ਚ ਹੀ ਵਿਧਾਇਕ ਆ ਸਕਦੇ ਆ ਵਿਧਾਨ ਸਭਾ। ਇਹ ਹਾਲਤ ਹੋ ਗਈ ਅਕਾਲੀ ਦਲ ਦੀ।
ਅਕਾਲੀ ਦਲ ਦਾ ਤੇ ਕਿ ਚਲੋ ਸੱਤਾ ਦੇ ਨਾਲ ਤੇ ਅਕਾਲੀ ਦਲ ਦਾ ਮੋਹ ਨਹੀਂ ਹੋਣਾ ਚਾਹੀਦਾ ਹੈਗਾ ਕਿ ਅਕਾਲੀ ਦਲ ਤੇ ਇੱਕ ਪੰਥ ਦੀ ਸੇਵਾ ਕਰਨੀ ਹੈ, ਪਰ ਸਵਾਲ ਇਹ ਹੈ ਕਿ ਤੁਸੀਂ ਕਰਦੇ ਕੀ ਰਹੇ ਨਾ ਜੀ? ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਰਹੇ ਹੋ। ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਵੀ ਪੰਥਕ ਮੁੱਦਿਆਂ ਨੂੰ ਲੈ ਕੇ ਕਹਿ ਸਕਦੇ ਕਿ ਇਹਨਾਂ ਦੇ ਹਾਥੀ ਦੇ ਦੰਦ ਵਾਲਾ ਹਿਸਾਬ ਆ ਕਿ ਹਾਥੀ ਦੇ ਦੰਦ ਵਿਖਾਉਣ ਨੂੰ ਹੋਰ ਹੁੰਦੇ ਨੇ, ਉਹ ਵਾਲਾ ਸ਼੍ਰੋਮਣੀ ਅਕਾਲੀ ਦਲ ਦਾ ਕਿ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਦੇ ਤੁਹਾਡੇ ਚਿਹਰੇ ਹੋਰ ਹੁੰਦੇ ਨੇ, ਜਦੋਂ ਤੁਸੀਂ ਸੱਤਾ ਦੇ ਅੰਦਰ ਹੋ ਤੁਹਾਡੇ ਚਿਹਰੇ ਹੋਰ ਹੁੰਦੇ ਨੇ। ਸਵਾਲ ਹੈ ਕਿ ਪੰਜਾਬ ਦੀ ਜਨਤਾ ਨੂੰ ਦੱਸੋ, ਪੰਥਕ ਲੋਕਾਂ ਨੂੰ ਦੱਸੋ, ਪੰਥ ਨੂੰ ਦੱਸੋ, ਕੌਮ ਨੂੰ ਦੱਸੋ ਕਿ ਤੁਸੀਂ ਰਿਪੋਰਟ 10 ਸਾਲ ਕਿਉਂ ਦੱਬੀ ਰਹੇ, ਕਿਉਂ ਤੁਸੀਂ ਅਫਸਰਾਂ ਨੂੰ ਬਚਾਉਂਦੇ ਰਹੇ ਹੋ, ਕਿਉਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਗਈ ਤੇ ਕਿਉਂ ਤੁਸੀਂ ਦੱਬ ਕੇ ਹਾਲੇ ਵੀ ਬੈਠੇ ਨੇ। ਪ੍ਰੋਬਲਮ ਕੀ ਹੈ ਕਿ ਪੰਜਾਬ ਪੁਲਿਸ ਵਾਲੇ ਅਧਿਕਾਰੀ ਕੀ ਕਰਦੇ ਨੇ, ਚਾਹੇ ਕਿਸੇ ਦਾ ਨਜਾਇਜ਼ ਪੁੱਤ ਮਾਰ ਦੇਣ, ਚਾਹੇ ਝੂਠੇ ਪੁਲਿਸ ਮੁਕਾਬਲੇ ਕਰ ਦੇਣ, ਚਾਹੇ ਕਰਪਸ਼ਨ ਦੇ ਵਿੱਚ ਫੜੇ ਜਾਣ, ਤੇ ਜੇ ਕੋਈ ਸਰਕਾਰ ਕਾਰਵਾਈ ਕਰਨੀ ਚਾਹਵੇ ਤੇ ਇਹ ਡਰਾ ਦਿੰਦੇ ਨੇ, ਸਰ ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ। ਫਿੱਟੇ ਮੂੰਹ ਕਰੋ ਇਹੋ ਜਿਹੇ ਪੁਲਿਸ ਮੋਰਾਲ ਡਾਊਨ ਕਿ ਜਿਹੜੇ ਲੋਕਾਂ ਦੇ ਬੇਕਸੂਰ ਪੁੱਤ ਮਾਰ ਕੇ ਕਿਉਂ ਪੁਲਿਸ ਦਾ ਮੋਰਾਲ ਡਾਊਨ ਹੋ ਜਾਊਗਾ? ਇਹ ਲੋਕਾਂ ਕਰਪਸ਼ਨ ਦੇ ਵਿੱਚ ਤੁਸੀਂ ਫੜੇ ਜਾਂਦੇ ਹੋ, ਕਿਉਂ ਮੋਰਾਲ ਡਾਊਨ ਹੋ ਜਾਊਗਾ? ਪਰ ਬਾਦਲ ਸਾਹਿਬ ਵਰਗੀਆਂ ਸ਼ਖਸੀਅਤਾਂ ਵੀ ਉਹ ਪੁਲਿਸ ਵਾਲੇ ਚਲਾਉਂਦੇ ਰਹੇ ਹੈਗੇ ਨੇ, ਉਹ ਸੈਣੀ ਸਾਹਿਬ ਚਲਾਉਂਦੇ ਰਹੇ ਜਾਂ ਹੋਰ ਚਲਾਉਂਦੇ ਰਹੇ ਹੈਗੇ ਨੇ, ਜਿਹੜੇ ਤੁਸੀਂ ਆਪ ਹੀ ਉਹਨਾਂ ਲੋਕਾਂ ਦੇ ਜਿਹੜੇ ਜਿਨ੍ਹਾਂ ਦੇ ਅੱਜ ਤੱਕ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦੇ ਹੈਗੇ ਨੇ, ਤੁਸੀਂ ਉਹਨਾਂ ਨੂੰ ਜਦ ਕੁਰਸੀਆਂ ਦਿੰਦੇ ਰਹੇ ਹੋ, ਤੁਸੀਂ ਉਹਨਾਂ ਨੂੰ ਟਿਕਟਾਂ ਦਿੰਦੇ ਰਹੇ ਹੋ ਨੇ, ਤੇ ਫਿਰ ਲੋਕੀ ਤੁਹਾਡੇ ਤੇ ਯਕੀਨ ਕੀ ਕਰਨ? ਤੇ bhagwant mann ਸਾਹਿਬ ਜੋ ਕਹਿਣ ਵੀ ਚਾਹੇ ਤੁਹਾਡੀਆਂ ਤਿੰਨ ਸੀਟਾਂ ਨੇ, ਇੱਕੋ ਟੈਂਪੂ ਤੇ ਸਵਾਰ ਹੋ ਜਾਓ, ਪਰ ਸਵਾਲ ਇਹ ਨਹੀਂ ਹੈਗਾ ਤਿੰਨਾਂ ਜਾਂ 13 ਜਾਂ 30 ਜਾਂ 93 ਦਾ ਨਹੀਂ ਹੈਗਾ ਸਵਾਲ। ਸਵਾਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪੰਥਕ ਪਾਰਟੀ ਮੰਨੀ ਜਾਂਦੀ ਸੀ ਕਿ ਪੰਥ ਹਿੱਤਾਂ ਨੂੰ ਲੈ ਕੇ ਇਹ ਸੰਘਰਸ਼ ਕਰਦੀ ਆ, ਉਹ ਹੁਣ ਸੰਘਰਸ਼ ਗਾਇਬ ਹੋ ਗਏ ਨੇ। ਹੁਣ ਤੁਸੀਂ ਕਹੀ ਜਾਂਦੇ ਕਿ ਬੰਦੀ ਸਿੰਘਾਂ ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ ਤੇ ਹੈਗੀ ਸੀ ਸੈਂਟਰ ਨੇ ਡਿਸਾਈਡ ਕਰਨਾ। ਉਹ ਵੀ ਅਮਿਤ ਸ਼ਾਹ ਨੇ ਕਲੀਅਰ ਕੱਟ ਕਹਿ ਦਿੱਤਾ ਗਾ, ਜਿਹੜਾ ਨਵਾਂ ਕਾਨੂੰਨ, ਤਿੰਨ ਕਾਨੂੰਨ ਜਿਹੜੇ ਪਾਸ ਕਰ ਦਿੱਤੇ ਗਏ ਨੇ, ਉਹਦੇ 'ਚ ਕਲੀਅਰ ਹੈ ਕਿ ਜੇ ਕਿਸੇ ਬੰਦੇ ਨੂੰ ਪਛਤਾਵਾ ਹੈ, ਉਹ ਖੁਦ ਰਹਿਮ ਦੀ ਅਪੀਲ ਦੇਸ਼ ਦੇ ਰਾਸ਼ਟਰਪਤੀ ਨੂੰ ਕਰੂਗਾ। ਉਹਦੇ ਬਿਹਾਫ ਤੇ ਨਾ ਉਹਦੀ ਘਰ ਵਾਲੀ ਕਰ ਸਕਦੀ, ਨਾ ਭੈਣ ਕਰ ਸਕਦੀ, ਨਾ ਕਿਸੇ ਥਰਡ ਪਾਰਟੀ ਨਹੀਂ ਕਰ ਸਕਦੀ। ਪਰਿਵਾਰ ਕਰ ਸਕਦਾ, ਥਰਡ ਪਾਰਟੀ ਨਹੀਂ। ਇਹ ਤੇ ਥਰਡ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਤੇ ਰਾਜੋਆਣਾ ਨੂੰ ਅਪੀਲ ਕਰਨੀ ਪਊਗੀ, ਉਹ ਮਾਫੀ ਮੰਗਦੇ ਕਿ ਨਹੀਂ ਮੰਗਦੇ। ਪਰ ਉਹਦੇ ਸੈਂਟਰ ਦਾ ਸਵਾਲ, ਬੰਦੀ ਸਿੰਘ ਸੈਂਟਰ ਨੇ ਛੱਡਣੇ ਗਏ, ਭੁੱਲਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਅਰਵਿੰਦ ਕੇਜਰੀਵਾਲ ਨੇ ਛੱਡਣਾ। ਪਰ ਜਥੇਦਾਰ ਮਰਹੂਮ ਗੁਰਦੇਵ ਸਿੰਘ ਕਾਉਂਕੇ ਵਾਲਾ ਕੇਸ ਉਹ ਤੇ ਨਹੀਂ ਨਾ ਕਰਨਾ, ਉਹ ਤੇ ਪੰਜਾਬ ਸਰਕਾਰ ਦੀ ਨਾ, ਉਹ ਤੇ ਪੰਜਾਬ ਸਰਕਾਰ ਦੀ ਜੁਰੀਡਿਕਸ਼ਨ ਸੀ, ਉਹ ਤੇ ਬਤੌਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਜੁਰੀਡਿਕਸ਼ਨ ਸੀ, ਉਹ ਬਤੌਰ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਜੁਰੀਡਿਕਸ਼ਨ ਸੀ ਕਿ ਘੱਟੋ ਘੱਟ ਤੁਹਾਡੀ 10 ਸਾਲ ਉਹ 2007 ਤੋਂ ਲੈ ਕੇ 2017, 99 ਤੋਂ ਲੈ ਕੇ 2003, ਮਤਲਬ ਤੁਹਾਡੇ 13 ਸਾਲ ਸੀ ਤੁਹਾਡੇ ਕੋਲ। ਤੁਸੀਂ 13 ਸਾਲਾਂ ਦੇ ਵਿੱਚ ਕੀ ਕੀਤਾ? ਤੁਸੀਂ ਉਹਨਾਂ ਪੁਲਿਸ ਅਫਸਰਾਂ ਨੂੰ ਕਿਉਂ ਨਹੀਂ ਗਿਲਟੀ ਕਰਾਰ ਦਿੱਤਾ ਗਿਆ? ਉਹਨਾਂ ਦੇ ਖਿਲਾਫ ਕਿਉਂ ਨਹੀਂ ਤੁਸੀਂ 302 ਲਾਈ? ਕਿਉਂ ਨਹੀਂ, ਜੇ ਤੁਹਾਡੇ 'ਚ ਦਮ ਨਹੀਂ, ਕਿਉਂ ਨਹੀਂ ਸੀਬੀਆਈ ਨੂੰ ਕੇਸ ਕੀਤਾ? ਤੁਹਾਡੇ ਕੋਲ ਕਰਕੇ ਕੇਸ ਐਸਆਈਟੀ ਬਣਾ ਕੇ ਜੋ ਕਾਨੂੰਨ ਕਹਿੰਦਾ ਚਲਾਨ ਪੇ ਪਰਚਾ ਦਰਜ ਕਰਦੇ, ਚਲਾਨ ਕਰਦੇ ਤੇ ਉਹਨਾਂ ਨੂੰ ਅਗਲੇ ਨੂੰ ਆਪੇ ਕਾਨੂੰਨ ਡਿਸਾਈਡ ਕਰਦਾ। ਪਰ ਤੁਸੀਂ ਅੱਜ ਕਹਿ ਰਹੇ ਹੋ ਕਿ ਅਸੀਂ ਪੰਥ ਹਿਤੈਸ਼ੀ ਹਾਂ, ਪੰਥ ਦੇ ਬੜੇ ਦਰਦੀ ਹੈਗੇ ਨੇ। ਤੁਸੀਂ ਉਦੋਂ ਪੰਥ ਦੇ ਦਰਦੀ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੈਗੇ, ਕਿਉਂਕਿ 2017 ਤੋਂ ਲੈ ਕੇ 22 ਤੱਕ ਸੱਤਾ ਤੋਂ ਬਾਹਰ, 22 ਤੋਂ ਲੈ ਕੇ 27 ਤੱਕ ਸੱਤਾ ਤੋਂ ਬਾਹਰ, ਅੱਗੇ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਹੈਗੀ ਹੈ। ਪਰ ਫਿਲਹਾਲ ਇਹ ਜਿਹੜਾ ਮਸਲਾ ਉੱਠਿਆ, ਜਿਹੜਾ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਜਿਹੜੇ justice ajit singh bains ਦੇ ਹੁਣ ਕਰ ਰਹੇ ਨੇ, ਉਹਨਾਂ ਦੇ ਬੇਟੇ ਰਾਜਵਿੰਦਰ ਸਿੰਘ ਬੈਂਸ ਜਿਹੜੇ ਹਾਈ ਕੋਰਟ ਦੇ ਬੜੇ ਸੀਨੀਅਰ ਵਕੀਲ ਤੇ ਕਾਬਲ ਵਕੀਲ, ਉਹ ਕਰ ਰਹੇ ਨੇ, ਤੇ ਸਰਬਜੀਤ ਸਿੰਘ ਵੇਰਕਾ ਜਿਹੜੇ ਇਹਨਾਂ ਦੇ ਪੜਤਾਲੀਆ, ਜਿਨ੍ਹਾਂ ਨੇ ਇੱਕ ਤੇ ਬੀਕੇ ਜਿਹੜੇ ਤਿਵਾੜੀ ਆਈਪੀਐਸ ਆਫੀਸਰ ਉਹਨਾਂ ਦੀ ਰਿਪੋਰਟ, ਇੱਕ ਖੁਦ ਜਾ ਕੇ, ਔਰ ਤਿਵਾੜੀ ਸਾਹਿਬ ਦੀ ਰਿਪੋਰਟ ਵੀ ਕੋਈ 18-19 ਪੇਜ ਦੀ, ਉਹਨਾਂ ਨੇ 40 ਬੰਦੇ ਗਵਾਹ ਕੀਤੇ ਨੇ, ਬਿਆਨ ਰਿਕਾਰਡ ਕੀਤੇ, ਤਾਂ ਉਹਨਾਂ ਦਾ ਕੱਲਾ ਕੱਲਾ ਪਰਦਾਫਾਸ਼ ਕੀਤਾ। ਦੁੱਖ ਇਸ ਗੱਲ ਦਾ ਹੁਣ ਪੰਜਾਬ ਦੇ ਜਨਤਾ ਨੂੰ ਹੋ ਰਿਹਾ ਕਿ ਉਹਨਾਂ ਨੂੰ ਖੁਦ ਪੁਲਿਸ ਨੇ ਘਰੋਂ ਚੱਕਿਆ, ਥਰਡ ਡਿਗਰੀ ਟੌਰਚਰ ਕੀਤਾ, ਮਾਰਿਆ, ਕੁੱਟਿਆ, ਜੋ ਵੀ ਕੁਛ ਕੀ ਕਰਦੀ ਪੁਲਿਸ, ਠੀਕ ਹੈ, ਫਿਰ ਤੁਸੀਂ ਭਗੌੜਾ ਵੀ ਕਰਾਰ ਦਿੰਦੇ ਹੋ। ਹੱਦ ਇਹ ਹੋ ਗਈ ਨਾ। ਤੇ ਅਕਾਲੀ ਦਲ ਚੁੱਪ ਆ, ਪੰਥਕ ਜੁੱਤ ਅਕਾਲ ਤਖਤ ਸਾਹਿਬ ਚੁੱਪ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁੱਪ ਆ, ਤੇ ਹੁਣ ਕਹਿੰਦੇ ਕਿ ਅਸੀਂ ਬੰਦੀ ਸਿੰਘਾਂ ਦੀ ਲੜਾਈ ਅਸੀਂ ਲੜ ਰਹੇ, ਹੋਰ ਕੋਈ ਲੜ ਨਹੀਂ ਰਿਹਾ ਹੈਗਾ। ਹੁਣ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਰੌਲਾ ਪਾਉਂਦੇ, ਤੇ ਤੁਹਾਡੀ ਤੇ ਅਸੈਂਬਲੀ ਹੀ, ਤੁਹਾਡੀ ਤੇ ਸਰਕਾਰ ਹੀ। ਮੁੱਖ ਮੰਤਰੀ ਕੀ ਨਹੀਂ ਕਰ ਸਕਦਾ ਹੈਗਾ ਸੀ? ਮੁੱਖ ਮੰਤਰੀ ਕੋਲ ਜਿੰਨੀ ਪਾਵਰ ਕਿਸੇ ਕੋਲ ਨਹੀਂ ਪਾਵਰ। ਮੁੱਖ ਮੰਤਰੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਭਗਵਾਨ ਆ, ਰੱਬ ਨੇ। ਤੇ ਜੇ ਰੱਬ ਹੋ ਕੇ ਵੀ ਤੁਸੀਂ ਭਾਈ ਕਾਉਂਕੇ ਨੂੰ ਇਨਸਾਫ ਨਹੀਂ ਦਵਾ ਸਕੇ ਹੈਗੇ, ਤੇ ਇਹੋ ਜਿਹੇ ਰੱਬ ਨੂੰ ਪੂਜਣ ਦਾ ਵੀ ਕੀ ਫਾਇਦਾ ਨਾ ਜੀ। ਹੁਣ ਸਵਾਲ ਇਸ ਮਸਲੇ 'ਚ ਰਿਪੋਰਟ shiromani akali dal ਵਾਸਤੇ ਵੱਡੀ ਸਿਰਦਰਦੀ ਬਣੂਗੀ ਕਿ ਤੁਸੀਂ ਅਮਿਤ ਸ਼ਾਹ ਨੂੰ ਤੇ ਜਾਂ ਪ੍ਰਧਾਨ ਮੰਤਰੀ ਨੂੰ ਤੇ ਕਹੀ ਜਾ ਰਹੇ ਕਿ ਜਿਹੜੀ 2019 'ਚ ਤੁਸੀਂ 550 ਸਾਲ ਪ੍ਰਥਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਨੋਟੀਫਿਕੇਸ਼ਨ ਜਾਰੀ ਕੀਤੀ, ਤੁਸੀਂ ਉਸ ਤੋਂ ਮੁੱਕਰ ਗਏ ਹੋ, ਤੁਸੀਂ bandi singh rihai ਨਹੀਂ ਕਰਦੇ, ਤੇ ਤੁਸੀਂ ਕੀ ਕੀਤਾ ਹੈਗਾ? ਇਹ ਸਵਾਲ ਹੁਣ ਬੋਲਣ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੋਲਣ, ਹੁਣ ਬੋਲਣ ਵਿਰਸਾ ਸਿੰਘ ਵਲਟੋਹਾ ਸਾਹਿਬ ਬੋਲਣ। ਲੋਕਾਂ ਨੂੰ ਤਾਂ ਕਹੀ ਜਾਂਦੇ ਕਿ ਬੁੱਚੜ ਬੁੱਚੜ ਕਹੀ ਜਾ ਰਹੇ ਹੋ, ਪਰ ਤੁਸੀਂ ਜਿਹੜੇ ਬੁੱਚੜ ਅਫਸਰ ਲਾ ਛੱਡੇ ਜਿਨ੍ਹਾਂ ਨੇ ਕਾਉਂਕੇ ਸਾਹਿਬ ਦਾ ਕਤਲ ਕੀਤਾ ਹੈਗਾ, ਉਹਨਾਂ ਦੇ ਧੀਆਂ ਪੁੱਤਾਂ ਨੂੰ ਤੁਸੀਂ ਕੁਰਸੀਆਂ ਦਿੰਦੇ ਰਹੇ ਹੋਗੇ, ਤੇ ਹੁਣ ਬੁੱਚੜ ਕੌਣ ਹੋਇਆ? ਇਹ ਪੰਜਾਬ ਦੀ ਜਨਤਾ ਨੇ ਜਾਂ ਕੌਮ ਨੇ ਡਿਸਾਈਡ ਕਰਨਾ ਹੈਗਾ ਕਿ ਕਿਉਂ ਨਹੀਂ ਇਸ ਮਸਲੇ ਦੇ ਵਿੱਚ ਅਕਾਲੀ ਦਲ ਦੱਸੇ, ਪੰਜਾਬ ਦੇ ਜਨਤਾ ਨੂੰ ਦੱਸੇ ਜਾਂ ਕੌਮ ਨੂੰ ਦੱਸਣ, ਪੰਥ ਨੂੰ ਦੱਸਣ ਕਿ ਤੁਹਾਡੀ ਕੀ ਮਜਬੂਰੀ ਰਹੀ ਹੈਗੀ ਹੈ ਕਿ ਜੇ ਤੁਸੀਂ ਪਹਿਲੀ ਗੱਲ ਤੁਸੀਂ ਝੂਠੇ ਮੁਕਾਬਲੇ ਪੁਲਿਸ ਹੋਏ ਨੇ, ਸੀਬੀਆਈ ਅੱਜ ਵੀ ਅਦਾਲਤਾਂ ਉਹਨਾਂ ਪੁਲਿਸ ਅਫਸਰਾਂ ਨੂੰ ਸਜ਼ਾ ਦੇ ਰਹੀ ਇਸ ਟਾਈਮ, ਜਿਹੜੇ ਪੁਲਿਸ ਅਫਸਰ ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਸੀ, ਜਿਹੜੀ ਟਾਈਮ ਦੇ ਵਿੱਚ ਪੁਲਿਸ ਅਫਸਰਾਂ ਨੂੰ ਆਪਣੇ ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਨਾਲ ਖੇਡਣ ਦਾ ਟਾਈਮ ਸੀ, ਉਹ ਹੁਣ ਸਜ਼ਾ ਭੁਗਤ ਰਹੇ ਨੇ। ਜਿਵੇਂ ਹੁਣ ਫਿਰ ਆ ਗੈਂਗਸਟਰ ਵਾਲਾ ਮਸਲਾ ਆ ਗਿਆ ਨਾ, ਪੰਜਾਬ ਪੁਲਿਸ ਨੂੰ ਵੀ ਚਾਹੀਦਾ ਕਿ ਸਟਾਰ ਬੰਦੇ ਮਾਰ ਕੇ ਸਟਾਰ ਨਾ ਲਾਓ ਮੋਢਿਆਂ ਤੇ। ਬੁੱਢੇ ਬਾਰੇ ਜਦੋਂ ਤੁਸੀਂ ਬੁਢਾਪਾ ਕੱਟਣਾ ਹੁੰਦਾ ਤੁਸੀਂ ਜੇਲ੍ਹਾਂ ਕੱਟਦੇ ਹੋ, ਪਰ shiromani akali dal ਨੂੰ ਤਾਂ ਘੱਟੋ ਘੱਟ ਚਾਹੀਦਾ ਹੈਗਾ ਨਾ ਕਿ ਜਦੋਂ ਝੂਠੇ ਮੁਕਾਬਲਿਆਂ ਦਾ ਤੁਸੀਂ 1997 ਦੀਆਂ ਚੋਣਾਂ ਜਿੱਤਣ ਤੋਂ ਪਹਿਲਾਂ ਪੰਜਾਬ ਦੀ ਜਨਤਾ ਨਾਲ ਵਾਅਦਾ ਕੀਤਾ ਸੀ ਕਿ ਝੂਠੇ ਮੁਕਾਬਲਿਆਂ ਨੂੰ ਲੈ ਕੇ ਕਮਿਸ਼ਨ ਬਣਾਵਾਂਗੇ, ਤੇ ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਬਾਅਦ 'ਚ ਤੁਸੀਂ ਭੁੱਲ ਹੀ ਗਏ। ਤੁਸੀਂ ਉਹਨਾਂ ਪੁਲਿਸ ਵਾਲਿਆਂ ਦੇ ਜ਼ਰੀਏ ਤੁਸੀਂ ਕੁਰਸੀਆਂ ਦਿੰਦੇ ਰਹੇ ਨੇ, ਉਹਨਾਂ ਕੋਲ ਫਾਇਦੇ ਚੁੱਕਦੇ ਰਹੇ ਨੇ, ਤੇ ਫਿਰ ਤੁਸੀਂ ਕਹਿ ਰਹੇ ਕਿ ਅਸੀਂ ਪੰਥ ਦਰਦੀ ਹਾਂ ਤੇ ਅਸੀਂ bandi singh rihai ਕਰਾਉਣੇ, ਉਹ ਤੇ ਦੂਰ ਦੀਆਂ ਗੱਲਾਂ ਨੇ। ਪਰ ਆਹ ਜਿਹੜਾ ਮਸਲਾ ਸੀ ਕਾਉਂਕੇ ਸਾਹਿਬ ਵਾਲਾ, ਜਥੇਦਾਰ ਸਾਹਿਬ ਵਾਲਾ, ਇਸ ਮਸਲੇ ਤੇ ਪੰਜਾਬ ਦੀ ਕੌਮ, ਸਿੱਖ ਕੌਮ, ਪੰਜਾਬ ਦੀ ਜਨਤਾ ਨੂੰ shiromani akali dal ਨੂੰ ਦੱਸਣਾ ਚਾਹੀਦਾ, ਜਾਂ ਫਿਰ ਇਸ ਮਸਲੇ ਦੇ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਫਿਰ ਮਾਫੀ ਮੰਗਣੀ ਪਏਗੀ।
ਜੀ। ਇੱਕ ਅਗਲਾ ਮਸਲਾ ਉਹ ਕੇਂਦਰ ਦਾ। ਕੇਂਦਰ ਨੇ ਇੱਕ ਝਟਕਾ ਦਿੱਤਾ ਪੰਜਾਬ ਸਰਕਾਰ ਨੂੰ, ਹਾਲਾਂਕਿ ਵਿੱਤੀ ਤੌਰ ਤੇ ਉੱਤੇ ਕਿੰਨਾ ਕਮਜ਼ੋਰ ਹੁੰਦਾ ਜਾ ਰਿਹਾ ਸੂਬਾ ਜਾਂ ਕੀਤਾ ਜਾ ਰਿਹਾ ਵੱਖਰੀ ਗੱਲ ਹੈ, ਪਰ ਜਿਹੜਾ ਪਾਵਰਕਾਮ ਨੂੰ ਲੈ ਕੇ ਕਹਿੰਦੇ ਵਿੱਤੀ ਘਾਟੇ ਚ ਇੰਨੀ ਹੈ ਕਿ ਕਰਜ਼ੇ ਵਾਲੀ ਰਕਮ ਵਿੱਚ ਵੀ ਕਟੌਤੀ ਕਰ ਦਿੱਤੀ ਸੀ। ਕਟੌਤੀ ਵੀ ਹੈ ਜਿਹੜੀ ਕੋਈ ਮਾੜੀ ਮੋਟੀ ਨਹੀਂ ਕੀਤੀ ਗਈ, ਸੈਂਕੜੇ ਕਰੋੜਾਂ ਰੁਪਏ ਦੀ ਕਟੌਤੀ ਕੀਤੀ ਗਈ ਹੈ। ਇਹਦਾ ਅਸਰ ਕੀ ਹੋਏਗਾ ਪੰਜਾਬ ਸੂਬੇ ਤੇ?
ਦੇਖੋ, ਦਿਨੋਂ ਦਿਨ ਜਿਹੜੀ ਨਾ ਸੈਂਟਰ ਸਰਕਾਰ ਪੰਜਾਬ ਸਰਕਾਰ ਦੀ ਜਾਂ ਮੁੱਖ ਮੰਤਰੀ ਸਾਹਿਬ ਦੀ ਕਹੀ ਕਹ ਲਓ ਜਾਂ ਪੰਜਾਬ ਸਰਕਾਰ ਦੀ ਢਿਬਰੀ ਟਾਈਟ ਕਰਦੇ ਜਾ ਰਹੇ ਨੇ, ਕਿਉਂਕਿ 2300 ਕਰੋੜ ਰੁਪਏ ਦਾ ਕੱਟ ਲਾਤਾ, ਕੈਂਚੀ ਫੇਰਤੀ, ਕਟੌਤੀ ਕਰ ਦਿੱਤੀ। ਜਿਹੜਾ ਪੰਜਾਬ ਸਰਕਾਰ ਨੇ ਕੋਈ 45,230 ਕੀ ਕਰੋੜ ਰੁਪਏ ਦਾ ਕਰਜ਼ਾ ਲੈਣਾ ਸੀ ਇਸ ਵਿੱਤੀ ਵਰੇ, ਉਹਦੇ 'ਚ 2300 ਦਾ ਕੱਟ ਲਾਤਾ, ਤੇ 2300 ਕਰੋੜ ਬਹੁਤ ਜ਼ਿਆਦਾ ਹੁੰਦਾ, ਜਿਹਦੇ ਚੀਕਾਂ ਨਿਕਲ ਜਾਣਗੀਆਂ ਪੰਜਾਬ ਸਰਕਾਰ ਦੀਆਂ। ਪਹਿਲਾਂ ਹੀ 8000 ਕਰੋੜ ਉਹ ਰੁਕ ਗਿਆ ਜਿਹੜਾ ਸਾਡਾ ਹੱਕ ਬਣਦਾ, ਪੰਜਾਬ ਦਾ ਹੱਕ ਬਣਦਾ, ਉਹ ਰੋਕਤਾ। 2300 ਕਰੋੜ ਰੁਪਇਆ ਹੋਰ ਰੋਕਤਾ। ਲੱਗਦਾ ਕਿ 3-4 ਦਿਨਾਂ ਦੇ ਵਿੱਚ ਹੋਰ ਖਬਰ ਆ ਜੋ ਕਿ ਹੋਰ ਸਰਕਾਰ ਦੀ ਢਿਬਰੀ ਟਾਈਟ ਕਰਤੀ। ਹੁਣ ਜਿਹੜਾ ਸੈਂਟਰ ਸਰਕਾਰ ਨੇ ਤਰਕ ਦਿੱਤਾ ਹੈਗਾ ਕਿ ਤੁਹਾਡਾ ਜਿਹੜਾ ਬਿਜਲੀ ਬੋਰਡ ਆ, ਜਿਹਨੂੰ ਪੰਜਾਬ PCL, PSPCL ਕਹਿੰਦੇ ਨੇ, ਉਹ ਉਹਦਾ ਬਹਾਨਾ ਬਣਾਤਾ ਕਿ ਉਹ ਪਹਿਲਾਂ ਹੀ 4700 ਕਰੋੜ ਰੁਪਏ ਦਾ ਘਾਟਾ ਵਾ, ਉਹਨਾਂ ਸਬਸਿਡੀਆਂ ਦਾ ਵਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਉਹ ਘਾਟਾ ਕਿਵੇਂ ਪੂਰਾ ਕਰਨਾ, ਸਬਸਿਡੀਆਂ ਤੇ ਦੇਣੀਆਂ ਪੈਣੀਆਂ। ਸਬਸਿਡੀਆਂ ਤੇ ਹੁਣ ਸਰਕਾਰ ਵਾਸਤੇ ਐਡਾ ਵੱਡਾ ਫਾਨਾ ਬਣ ਗਿਆ ਹੈਗਾ, ਇਹ ਤਾਂ ਮੁਸੀਬਤ ਬਹੁਤ ਵੱਡੀ ਬਣ ਗਈ, ਕਿਉਂਕਿ ਜਦੋਂ ਆ ਵਿੱਤੀ ਵਰ੍ਹਾ ਖਤਮ ਹੋਣਾ, ਮਤਲਬ 31 ਮਾਰਚ 2023, 24 ਜਦੋਂ ਹੈ ਨਾ, ਤੇ ਜਦੋਂ ਅਗਲਾ 1 ਅਪ੍ਰੈਲ 2024 ਤੋਂ ਵਿੱਤੀ ਵਰ੍ਹਾ, ਉਦੋਂ ਪੰਜਾਬ ਦੇ ਵਿੱਚ 22,000 ਕਰੋੜ ਰੁਪਏ ਦੀ ਸਬਸਿਡੀ ਹੋ ਜਾਊਗੀ। ਉਹਦੇ 'ਚ ਬੰਬੀਆਂ ਦੀ, ਕਿਸਾਨਾਂ ਦੀ, SC BC ਪਰਿਵਾਰ, OBC ਪਰਿਵਾਰ, ਹੁਣ ਤੇ ਸਾਰੇ ਹੋ ਗਏ ਸੱਚ। ਹੁਣ ਤੇ ਕਾਸਟ ਵਾਲਾ ਤੇ ਵਰਕਾ ਹੀ ਪਾੜ ਗਿਆ ਨਾ। ਹੁਣ ਤੇ 600 ਯੂਨਿਟ 2 ਮਹੀਨੇ ਦੇ ਮਿਲ ਰਹੇ, ਤੇ ਜਿਹੜੀ ਇੰਡਸਟਰੀ ਨੂੰ ਦਿੱਤੀ ਉਹ 22,000 ਕਰੋੜ ਰੁਪਈਆ ਇੱਕ ਸੂਬੇ ਤੇ ਇੰਨਾ ਬੋਝ ਹੋਵੇ, ਤੇ ਉਹ ਹੁਣ ਸਰਕਾਰ ਕਿ ਬਿਜਲੀ ਬੋਰਡ ਦੀਆਂ ਚੀਕਾਂ ਨਿਕਲੀਆਂ ਪਈਆਂ। ਉਹ ਕਹਿੰਦਾ ਕਿ ਸਾਡਾ 2600 ਕਰੋੜ ਰੁਪਈਆ ਤੇ ਸਰਕਾਰੀ ਮਹਿਕਮੇ ਨੇ ਦੇਣੇ ਨੇ। ਸਰਕਾਰ ਨੇ ਵੀ ਹਲੇ ਪੰਜਾਬ ਬਿਜਲੀ ਬੋਰਡ ਨੂੰ ਸਬਸਿਡੀ ਦੇਣੀ ਆ, ਬਿਜਲੀ ਬੋਰਡ ਦੇ ਵਾਜੇ ਵੱਜੇ ਪਏ ਨੇ। ਉਹ ਕਹਿੰਦੇ ਸਾਡਾ 11% ਨਾਲ ਟੈਰਿਫ ਵਧਾਇਆ ਜਾਓ, ਪਿਛਲੇ ਸਾਲ ਤੋਂ ਕੋਈ ਟੈਰਿਫ ਨਹੀਂ ਵਧਿਆ ਹੈਗੇ, ਤੇ ਫਿਰ ਸੈਂਟਰ ਸਰਕਾਰ ਕੋਲ ਕਾਹਦੇ ਪੈਸੇ ਮੰਗਦੇ ਨੇ?
ਪੰਜਾਬ ਸਰਕਾਰ ਵੀ ਕਸੂਤੀ ਫਸ ਜਾਣੀ ਹੈ ਕਿ ਹੁਣ ਤਾਂ ਇਸ਼ਤਿਹਾਰ ਵੀ ਬਹੁਤ ਲਾ ਦਿੱਤੇ, ਉਹ ਵੀ ਨਹੀਂ ਸਕੀਮ ਵਾਪਸ ਕੀਤੀ ਜਾ ਸਕਦੀ ਕਿ ਜਿਹੜੇ 90% ਘਰਾਂ ਦੇ ਬਿਜਲੀ ਬਿੱਲ ਮਾਫ, ਉਹ ਵੀ ਨਹੀਂ ਬਿੱਲ ਸ਼ੁਰੂ ਕੀਤੇ ਜਾ ਸਕਦੇ।
ਨਹੀਂ, ਉਹ ਤੇ ਕਹਿੰਦੇ ਨੇ ਘਰੋਂ ਲਾ ਕੇ ਕਿੰਨਾ ਕੁ ਚਿਰ ਤੁਸੀਂ ਤਮਾਸ਼ਾ ਫੂਕਣ ਵਾਲੀ ਗੱਲ ਹੈਗੀ ਨਾ, ਕਿੰਨਾ ਕੁ ਚਿਰ ਕਰ ਲੋਗੇ? ਇਸ਼ਤਿਹਾਰ ਲਾ ਲਓ, ਜਿੰਨੀਆਂ ਫੋਟੋਆਂ ਫੂਟੋਆਂ ਲਾਉਣੀਆਂ ਹੈਗੀਆਂ, ਚਾਅ ਤੇ ਬੰਦੇ ਤੇ ਮਰਦੇ ਨਹੀਂ ਹੈਗੇ ਨਾ ਜੀ, ਚਾਅ ਦੇ ਬੰਦੇ ਤੇ ਜੇ ਮਰਵਾ ਦਿੰਦੇ ਨੇ। ਇਹਨਾਂ ਦੇ ਚਾਅ ਜਿਹੜੇ ਉਹ ਸਟੇਟ ਨੂੰ ਮਰਵਾ ਰਹੇ, ਜਿਹੜੇ ਸਾਡੇ ਪੋਲੀਟੀਸ਼ੀਅਨ ਆ ਗਏ ਨੇ। ਹੁਣ ਸਵਾਲ ਹੈ ਕਿ ਬਿਜਲੀ ਬੋਰਡ 2300 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਉਹ ਬਹਾਨਾ ਲਾ ਕੇ, ਦਲੀਲ ਦੇ ਕੇ ਤੇ ਪੰਜਾਬ ਸਰਕਾਰ ਦਾ 2300 ਕਰੋੜ ਰੁਪਏ ਦਾ ਜਿਹੜਾ ਚੁੱਕਣਾ ਉਹਨਾਂ ਨੇ ਕਰਜ਼ਾ, ਉਹ ਲਾਤੀ ਕਟੌਤੀ। ਹੁਣ ਸਰਕਾਰ ਆਪਣੇ ਵਸੀਲੇ ਤੇ ਹੈ ਨਹੀਂ ਸਰਕਾਰ ਕੋਲ। ਠੀਕ ਹੈ, ਤੁਸੀਂ ਮਸ਼ਹੂਰੀਆਂ ਤੇ ਪੈਸੇ ਖਰਚੀ ਜਾਣੇ, ਖਰਚੀ ਚਲੋ, ਜਿਹੜੇ ਦਿੱਲੀਓਂ ਆਉਂਦੇ ਨੇ ਖਾਸ ਪ੍ਰਾਹੁਣੇ, ਉਹਨਾਂ ਤੇ ਜਿੰਨਾ ਮਰਜ਼ੀ ਪੈਸੇ ਖਰਚੀ ਜਾਓ, ਪਰ ਸਵਾਲ ਹੈ ਵੀ ਢਿੱਡ ਤੇ ਪੰਜਾਬੀਆਂ ਦਾ ਦੁਖਦਾ ਨਾ। ਉਹਨਾਂ ਨੂੰ ਤੇ ਹਰਪਾਲ ਸਿੰਘ ਚੀਮਾ ਨੂੰ ਕੀ ਸਮੱਸਿਆ ਉਹਨਾਂ ਤੋਂ ਤੇ ਜਾਂ CM ਸਾਹਿਬ ਨੂੰ ਕਾਹਦੀ ਸਮੱਸਿਆ ਜਾਂ aam aadmi party ਦੇ MLA ਕਾਹਦੀ ਸਮੱਸਿਆ? ਉਹ ਤੇ ਮੌਜਾਂ ਮਾਣ ਹੀ ਰਹੇ ਨੇ। ਉਹਨਾਂ ਤੋਂ ਸਰਕਾਰੀ ਕੋਠੀਆਂ, ਸਰਕਾਰੀ ਗੱਡੀਆਂ, ਸਭ ਕੁਝ ਮਿਲ ਗਿਆ ਹੈਗਾ, ਤਨਖਾਹ ਮਿਲ ਗਈਆਂ, ਟੌਰ ਟੱਪਾ ਵੱਖਰਾ ਹੈਗਾ। ਪਰ ਪ੍ਰੋਬਲਮ ਤੇ ਪੰਜਾਬੀਆਂ ਦੀ ਨਾ, ਕਰਜ਼ਾ ਜਿਨ੍ਹਾਂ ਤੇ ਚੜ੍ਹ ਰਿਹਾ ਹੈਗਾ। ਹੁਣ ਆਪਾਂ ਕਹਾਂਗੇ ਪਿਛਲਿਆਂ ਨੂੰ ਵੀ ਕਰਜ਼ਾ ਚਾੜ੍ਹ ਦਿੱਤਾ ਹੈਗਾ, ਤੇ ਪਿਛਲੇ ਤੇ ਇਸੇ ਕਰਕੇ ਲੋਕਾਂ ਨੇ ਪੂੰਝ ਕੇ ਸੁੱਟ ਤੇ ਹੈਗੇ ਨੇ। ਹੁਣ ਸੈਂਟਰ ਸਰਕਾਰ ਨੂੰ ਪਤਾ ਕਿ ਤੁਸੀਂ ਜੇ ਸੈਂਟਰ ਸਰਕਾਰ ਨਾਲ ਪੰਗੇ ਲਓਗੇ ਤਾਂ ਉਹ ਵੀ ਬਹਾਨੇ ਲੱਭਣਗੇ। ਹੁਣ ਤੁਸੀਂ ਕਿੱਥੇ ਜਾਓਗੇ? ਜਿਹੜਾ 2300 ਕਰੋੜ ਰੁਪਈਆ ਲੱਗਦਾ ਕਿ ਹੋਰ ਕਟੌਤੀ ਕਰ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਕਈ ਮਸਲਿਆਂ ਤੇ ਕੇਂਦਰ ਨੇ ਵੀ ਨਬਜ ਫੜ ਲਈ ਹੈ ਕਿ ਇਹਨਾਂ ਨੂੰ ਠਿੱਬੀ ਕਿੱਥੇ ਕਿੱਥੇ ਲਾਉਣੀ ਹੈ। ਵਿੱਤੀ ਤੌਰ ਦੇ ਉੱਤੇ ਕਈ ਫੰਡ ਰੋਕੇ ਗਏ ਪਹਿਲਾਂ, ਉਹਦੇ ਵਿੱਚ ਸਰਕਾਰ ਨੇ ਦਲੀਲ ਵੀ ਦਿੱਤੀ ਹਾਲਾਂਕਿ ਕੇਂਦਰ ਨੇ ਕਿ ਫੰਡ ਦਿੰਨੇ ਕਿਹੜੇ ਕੰਮ ਲਈ ਆ, ਵਰਤੇ ਕਿੱਥੇ ਜਾਂਦੇ ਆ। ਬੇਸ਼ੱਕ ਉਸ ਵਿੱਚ ਵੀ ਬਦਲਾਅ ਕੀਤੇ ਪੰਜਾਬ ਸਰਕਾਰ ਨੇ। ਹੁਣ ਕੇਂਦਰ ਸਰਕਾਰ ਨੇ ਵੀ ਨਬਜ ਫੜ ਲਈ ਲੱਗਦੀ ਹੈ ਕਿ ਕਿੱਥੇ ਕਿੱਥੇ ਅਸੀਂ ਰੋਕਣਾ, ਕਿੱਥੇ ਕਿੱਥੇ ਬ੍ਰੇਕ ਲਾਉਣੀ ਹੈ ਕਿ ਸਾਡੇ ਕਾਬੂ 'ਚ ਆ ਜੇ ਸਾਰਾ ਸਿਸਟਮ।
ਰਾਜ ਸਭਾ ਦੇ ਵਿੱਚ aam aadmi party ਦੇ MP ਨੇ ਸਵਾਲ ਚੁੱਕਿਆ ਕਿ ਸਾਡੇ ਫੰਡ ਕਿਉਂ ਰੋਕੇ ਹੋਏ ਨੇ। ਸਿਹਤ ਮੰਤਰੀ ਦੇ, ਸੈਂਟਰ ਦੇ ਸਿਹਤ ਮੰਤਰੀ ਨੇ ਦੱਸਤਾ ਵੀ ਕੰਮ ਹੀ ਤੁਸੀਂ ਪੁੱਠੇ ਕਰਦੇ ਹੋ।
ਅਸੀਂ ਕਾਹਦੇ ਵਾਸਤੇ ਪੈਸੇ ਦੇ ਦਈਏ ਨਾ ਤੁਹਾਨੂੰ? ਜਿਹੜੇ ਕੰਮ ਵਾਸਤੇ ਅਸੀਂ ਪੈਸੇ ਦੇ ਰਹੇ ਤੇ ਉਹੀ ਤਾਂ ਤੁਸੀਂ ਵਰਤਦੇ ਨਹੀਂ ਹੈਗੇ, ਤੇ ਫਿਰ ਤੁਸੀਂ ਇਹ ਕਹੀਏ ਵੀ ਮੋਦੀ ਸਰਕਾਰ ਮਾੜੀ ਹੈਗੀ ਆ। ਆਪਾਂ ਮੰਨ ਕੇ ਚੱਲਦੇ ਕਿ ਮੋਦੀ ਸਰਕਾਰ ਕਿਹੜੀ ਘਰੋਂ ਪੈਸੇ ਲੈ ਕੇ ਆ ਰਹੀ ਹੈ, ਉਹਦੇ ਲੋਕਾਂ ਦੇ, ਹਿੰਦੁਸਤਾਨ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੀ ਹੈ ਨਾ। ਉਹ ਪਹਿਲਾਂ ਸੂਬਿਆਂ ਕੋਲ ਟੈਕਸ ਇਕੱਠਾ ਕਰਦੀ ਆ, ਫਿਰ ਉਹ ਸੈਂਟਰ ਨੂੰ ਦਿੰਦੀ ਹੈਗੀ ਆ। ਪਰ ਜੇ ਪ੍ਰੋਬਲਮ ਪੰਜਾਬ ਦੀ ਆ ਰਹੀ ਹੈ, ਬਾਕੀ ਪ੍ਰੋਬਲਮ ਬੰਗਾਲ ਦੀ ਵੀ ਪ੍ਰੋਬਲਮ ਆ ਰਹੀ, ਉਹ ਵੀ ਮਿਲ ਕੇ ਗਈ ਹੈ ਕਿ ਸਾਡੇ ਫੰਡ ਰੋਕ ਲਏ ਨੇ। ਪਰ ਆਹ ਤਾਂ ਹੁਣ ਜਿਹੜਾ ਕੱਟ ਲਾ ਦਿੱਤਾ ਹੈਗਾ ਨਾ, ਜਾਂ ਤੇ ਆਪਣੇ ਖਰਚੇ ਘਟਾਓ ਜਾਂ ਸਬਸਿਡੀਆਂ ਬੰਦ ਕਰੋ। ਕੱਲ੍ਹ ਹੀ ਜਿਹੜੇ ਪੰਜਾਬ ਫਾਰਮਰ ਕਮਿਸ਼ਨ ਦੇ ਸਾਬਕਾ ਚੇਅਰਮੈਨ ਰਹਿ ਚੁੱਕੇ ਨੇ ਅਜੇਵੀਰ ਸਿੰਘ ਜਾਖੜ, ਉਹਨਾਂ ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਆਰਟੀਕਲ ਛਪਿਆ ਸੀ ਕਿ ਜਦੋਂ ਬਤੌਰ ਉਹ ਚੇਅਰਮੈਨ ਸੀ ਖੇਤੀਬਾੜੀ ਕਮਿਸ਼ਨ ਦੇ, ਤੇ ਉਹਨਾਂ ਨੇ ਸਰਕਾਰ ਨੂੰ ਰਿਕਮੈਂਡ ਕੀਤਾ, ਕੈਪਟਨ ਅਮਰਿੰਦਰ ਸਿੰਘ ਨੂੰ ਰਿਕਮੈਂਡ ਕੀਤਾ ਸੀ ਕਿ ਜਿਹੜੇ ਕਿਸਾਨਾਂ ਨੂੰ ਆਪਾਂ ਬਿਜਲੀ ਦੇ ਰਹੇ ਨੇ, ਉਹ ਘੱਟੋ ਘੱਟ ਜਿਨ੍ਹਾਂ ਦੀ 7.5 ਏਕੜ ਤੋਂ ਜ਼ਿਆਦਾ ਜ਼ਮੀਨ ਹੈ, ਉਹਨਾਂ ਨੂੰ ਨਾ ਸਬਸਿਡੀ ਦਿੱਤੀ ਵਾ, ਹੇਠਲਿਆਂ ਨੂੰ ਦੇ ਦਿਓ, ਗਰੀਬ ਨੂੰ ਦੇ ਦਿਓ, ਮੱਧਮ ਵਰਗ ਦੇ ਕਿਸਾਨ ਨੂੰ ਦੇ ਦਿਓ, ਉੱਪਰਲਿਆਂ ਨੂੰ ਨਾ ਦਿਓ। ਉਹ ਕਿਸੇ ਨੇ ਨਹੀਂ ਮੰਨੀ, ਨਾ ਕੈਪਟਨ ਅਮਰਿੰਦਰ ਸਿੰਘ ਨੇ ਮੰਨੀ, ਨਾ ਹੁਣ bhagwant mann ਸਾਹਿਬ ਦੇ ਨੇ ਵੀ। ਸਰਕਾਰ ਨੂੰ 21 ਮਹੀਨੇ ਹੋ ਗਏ ਨੇ, ਤਿੰਨ ਮੰਤਰੀ ਬਦਲ ਗਏ ਖੇਤੀਬਾੜੀ, ਅਜੇ ਤੱਕ ਐਗਰੀਕਲਚਰ ਪਾਲਿਸੀ ਨਹੀਂ ਬਣੀ ਹੈਗੀ। ਇਹ ਹੌਲੀ ਹੌਲੀ ਖਰਚੇ ਤੇ ਘਟਾਉਣੇ ਪੈਣਗੇ ਨਾ ਜੀ। ਹੁਣ ਅੱਜ ਮੈਂ ਕਿਹਦਾ ਸੁਣ ਰਿਹਾ ਸੀ ਇੰਟਰਵਿਊ, ਉਹ ਕਹਿ ਰਹੇ ਸੀ ਕਿ ਜਿਸ ਜਨਾਨੀ ਕੋਲ 15,000 ਰੁਪਏ ਦਾ ਪਰਸ ਹੈਗਾ ਤੇ ਉਹ ਰੋਡਵੇ ਦੀ ਬੱਸ ਦੇ ਵਿੱਚ ਫ੍ਰੀ ਸਫ਼ਰ ਕਰਦੀ ਹੈਗੀ ਹੈ, ਮਤਲਬ ਚਾਹੇ ਉਹ ਟੀਚਰ ਹੋਵੇ, ਚਾਹੇ ਉਹ ਨਰਸ ਹੋਵੇ, ਚਾਹੇ ਕੋਈ ਹੋਰ ਹੋਵੇ। ਇਹ ਸਬਸਿਡੀਆਂ ਤੇ ਸਾਨੂੰ ਰੋਕਣੀਆਂ ਪੈਣਗੀਆਂ। ਦੋ ਸਬਸਿਡੀਆਂ ਜਿਹੜੇ ਲੋੜਵੰਦ ਨੇ, ਮਤਲਬ ਜਿਨ੍ਹਾਂ ਦੇ ਵਿਚਾਰੀਆਂ ਵਿਧਵਾ ਗਏ, ਜਿਨ੍ਹਾਂ ਕੋਈ ਰੋਜੀ ਰੋਟੀ ਦਾ ਨਹੀਂ ਕੋਈ ਹੈਗਾ, ਉਹਨਾਂ ਨੂੰ ਪਾਸ ਬਣਾ ਦਿਓ। ਜਿਹੜੀਆਂ ਡਾਕਟਰ ਨੇ, ਹੁਣ ਡਾਕਟਰ ਜਿਹੜੀਆਂ ਉਹ ਵੀ ਬੱਸਾਂ 'ਚ ਜਾ ਰਹੀਆਂ ਨੇ, ਤੇ ਘੱਟੋ ਘੱਟ ਇਹ ਸਾਨੂੰ ਤੇ ਇੱਕ ਛਾਨਣਾ ਲਾਉਣਾ ਪਊਗਾ ਨਾ। ਕਿੰਨਾ ਕੁ ਚਿਰ ਤੁਸੀਂ ਸਬਸਿਡੀਆਂ ਦੇ ਦੇ ਕੇ, ਕੋਈ ਗਰੀਬ ਮਾਤੜ ਖੇਤ ਮਜ਼ਦੂਰ ਕਿਸਾਨ ਹੈ, ਦੋ ਸਬਸਿਡੀ ਦਿਓ। ਪਰ ਆਹ ਹੁਣ ਤੇ ਤੁਸੀਂ 100 ਏਕੜ ਵਾਲਾ ਵੀ ਲਈ ਜਾਂਦਾ ਹੈਗਾ, ਫਿਰ 100 ਏਕੜ ਵਾਲਾ ਵੀ ਕਹਿੰਦਾ ਕਿ ਖੇਤੀ ਘਾਟੇ 'ਚ ਹੈਗੀ ਹੈ। ਜਦ ਆਪਾਂ ਕਰਨੀ ਹੈਗੀ, 100 ਏਕੜ ਵਾਲਾ 10 ਏਕੜ ਵਾਲਾ ਤਾਂ ਨਹੀਂ ਕਹਿ ਸਕਦੇ ਕਿ ਘਾਟੇ ਵਾਲਾ ਸੌਦਾ ਹੈਗਾ। ਉਹ ਤੇ 2.5 ਏਕੜ ਵਾਲਾ, 1.5 ਕਿੱਲੇ ਵਾਲਾ, 3 ਕਿੱਲੇ ਵਾਲਾ ਕਹਿ ਸਕਦਾ ਨਾ ਘਾਟੇ ਦਾ ਸੌਦਾ ਵੀ, ਹਨਾ? ਤੇ ਜੇ ਕੋਈ ਹੈ ਤੇ ਇਸ ਕਰਕੇ ਸਰਕਾਰ ਨੂੰ ਸੋਚਣਾ ਪਊਗਾ ਇਸ ਮਸਲੇ ਦੇ ਵਿੱਚ ਵੀ ਕਿਤੇ ਨਾ ਕਿਤੇ ਤੁਹਾਨੂੰ ਲਾਉਣਾ ਪਊਗਾ, ਨਹੀਂ ਤੇ ਪੰਜਾਬ ਦੇ ਹਾਲਾਤ ਇਦਾਂ ਹੀ ਹੋਣਗੇ। ਹੁਣ ਤੇ ਜਿਹੜੇ ਉਹ ਲੱਗਣੇ ਸੀ ਕਹਿੰਦੇ ਮੀਟਰ ਚਿੱਪ ਵਾਲੇ, ਸਮਾਰਟ ਚ, ਉਹਨੂੰ ਹੁਣ ਸੀਐਮ ਸਾਹਿਬ ਤੇ ਕੁਝ ਹੋਰ ਹੀ ਡਿਜ਼ਾਈਨ ਜਿਹਾ ਕਰਕੇ ਪੇਸ਼ ਕਰ ਗਏ ਹੈਗੇ ਨੇ, ਪਰ ਜਿੱਦਣ ਲੱਗੇ, ਜਦੋਂ ਲੋਕਾਂ ਦੇ ਬਿੱਲ ਆਉਣੇ ਸ਼ੁਰੂ ਹੋ ਗਏ, ਜਦੋਂ ਬਿਜਲੀ ਐਕਟ ਵਾਲਾ ਮਸਲਾ ਆ ਗਿਆ, ਉਦੋਂ ਜਿਹੜੀ ਸਥਿਤੀ ਸਪਸ਼ਟ ਹੋ ਗਈ। ਲੇਕਿਨ ਇਸ ਹਿਸਾਬ ਦੇ ਨਾਲ ਮੌਜੂਦਾ ਸਥਿਤੀ ਦੇ ਪੰਜਾਬ ਦੀ ਤੇ ਸੈਂਟਰ ਦੇ ਤਕਰਾਰ ਵੱਧ ਜਾ ਰਿਹਾ। ਔਰ ਦੂਜਾ ਬੀਜੇਪੀ ਤੇ ਹੋਰ ਤੜਫੇਗੀ ਸੈਂਟਰ ਸਰਕਾਰ ਕਿ ਭਈ ਈਡੀ ਨੋਟਿਸ ਭੇਜ ਰਹੀ ਹੈਗੀ ਹੈ ਤੁਹਾਡੇ ਕਨਵੀਨਰ ਨੇ, ਤੁਸੀਂ ਹੁਸ਼ਿਆਰਪੁਰ ਦੇ ਵਿੱਚ 10 ਦਿਨ ਦੀ ਸਾਧਨਾ ਤੇ ਚੱਲ ਗਏ ਨੇ ਜਨਾਬ। ਹੁਣ ਮੈਨੂੰ ਲੱਗਦਾ ਕਿ ਜਿਹੜੀ ਹੁੰਦੀ ਨਾ ਕਿ ਦੋ ਬੰਦੇ ਲੜਦੇ ਹੋਣ, ਤੀਜਾ ਛਡਾਉਣ ਵਾਲਾ ਹੋਵੇ ਨਾ, ਉਹ ਤੀਜਾ ਮਾਰਿਆ ਜਾਂਦਾ ਹੈਗਾ। ਹੁਣ ਮਸਲਾ ਇਹ ਹੈ ਕਿ ਕੇਜਰੀਵਾਲ ਸਾਹਿਬ ਦਾ ਭਾਵੇਂ ਕੁਝ ਨਾ ਵਿਗੜੇ, ਪਰ ਪੰਜਾਬ ਦਾ ਨੁਕਸਾਨ ਹੋ ਜਾਊਗਾ ਜਿਸ ਹਿਸਾਬ ਦੇ ਨਾਲ ਹੁਣ ਕਟੌਤੀਆਂ ਕਟੌਤੀਆਂ ਲੱਗ ਰਹੀਆਂ, ਆਰਥਿਕ ਤੌਰ ਤੇ ਪੰਜਾਬ ਦਾ ਲਗਾਤਾਰ ਨੁਕਸਾਨ ਹੋਊਗਾ।
ਤੀਜਾ ਮਸਲਾ ਦੇਸ਼ ਦੇ ਖਿਡਾਰੀਆਂ ਨਾਲ ਜੁੜਿਆ ਹੋਇਆ, ਉਹ ਵੀ ਖਿਡਾਰੀ ਜਿਹੜੇ ਮਾਣ ਮੱਤੇ ਜਿਨ੍ਹਾਂ ਨੇ ਮੈਡਲ ਲਿਆ ਕੇ ਦਿੱਤੇ, ਕਈ ਕਾਮਨਵੈਲਥ ਗੇਮਾਂ ਦੇ ਵਿੱਚੋਂ, ਕੋਈ ਓਲੰਪਿਕ ਦੇ ਵਿੱਚੋਂ ਲੈ ਕੇ ਆਇਆ। ਇੱਕ ਕੁੜੀ ਤਾਂ ਸਾਕਸ਼ੀ ਮਲਿਕ ਨੂੰ ਗੇਮ ਛੱਡਣ ਲਈ ਮਜਬੂਰ ਹੋਣਾ ਪਿਆ। ਉਹ ਰੋ ਰੋ ਕੇ ਕਹਿ ਰਹੀ ਹੈ ਕਿ ਅਸੀਂ ਇੱਕੋ ਮੰਗ ਕੀਤੀ ਸੀ ਕਿ ਉੱਥੇ ਕੁਸ਼ਤੀ ਸੰਘ ਦੇ ਪ੍ਰਧਾਨ ਕਿਸੇ ਬੀਬੀ ਨੂੰ ਲਾ ਦਿਓ, ਕਿਸੇ ਕੁੜੀ ਨੂੰ ਲਾ ਦਿਓ, ਔਰਤ ਨੂੰ ਲਾ ਦਿਓ, ਪਰ ਉਹ ਨਹੀਂ ਮੰਨੀ ਸਰਕਾਰ ਨੇ। ਇੱਕ ਬਿਜ਼ਨਸਮੈਨ ਦੇ ਵਿੱਚ ਉਹਦਾ ਸਾਥੀ ਸੀ ਜਿਹੜਾ ਸੰਜੇ ਸਿੰਘ, ਉਸ ਨੂੰ ਹੀ ਲਗਾ ਦਿੱਤਾ ਗਿਆ, ਇਸੇ ਕਰਕੇ ਉਹ ਗੇਮ ਚੋਂ ਬਾਹਰ ਹੋ ਗਈ। ਕਈਆਂ ਨੇ ਆਪਣੇ ਪਦਮ ਸ਼੍ਰੀ ਵਾਪਸ ਕਰ ਦਿੱਤੇ। ਖਿਡਾਰੀ ਵੀ ਜਿਹੜੇ ਇਸ ਸਥਿਤੀ ਦੇ ਵਿੱਚੋਂ ਮਾਨਸਿਕ ਤਣਾਅ ਚੋਂ ਲੰਘਣ ਲਈ ਮਜਬੂਰ ਹੈ।
ਇੱਥੇ ਤੇ ਅਗਰ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਦੀ, ਉਪ ਰਾਸ਼ਟਰਪਤੀ ਦੀ ਕੋਈ ਮਮਿਕਰੀ ਕਰ ਗਿਆ ਹੈਗਾ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਦੁੱਖ ਹੋ ਜਾਂਦਾ। ਲੇਕਿਨ ਅਗਰ ਧੀਆਂ ਦੇ ਨਾਲ ਮਾੜੀਆਂ ਹਰਕਤਾਂ ਹੋ ਰਹੀਆਂ ਨੇ, ਉਹਨਾਂ ਦੇ ਨਾਲ ਸਰੀਰਕ ਸ਼ੋਸ਼ਣ ਹੋ ਰਿਹਾ, ਉਹ ਪ੍ਰਾਈਮ ਮਿਨਿਸਟਰ ਸਾਹਿਬ ਜਾਂ ਦੇਸ਼ ਦੇ ਰਾਸ਼ਟਰਪਤੀ ਨੂੰ ਇੱਕ ਵੀ ਸ਼ਬਦ ਨਹੀਂ ਬੋਲਿਆ ਉਹਨਾਂ ਨੇ। ਮਤਲਬ ਹੁਣ ਇਹ ਬਣਾ ਰਹੇ ਨੇ ਕਿ ਜਗਦੀਪ ਧਨਖੜ ਸਾਹਿਬ ਜਾਟ ਆ ਤੇ ਜਾਟਾਂ ਦੀ ਬੇਇੱਜ਼ਤੀ ਹੋ ਗਈ, ਤੇ ਸਾਕਸ਼ੀ ਮਲਿਕ ਕੌਣ? ਉਹ ਜਾਟਾਂ ਦੀ ਕੁੜੀ ਨਹੀਂ ਹੈਗੀ? ਉਹ ਹਿੰਦੁਸਤਾਨ ਦੀ ਕੁੜੀ ਨਹੀਂ ਹੈਗੀ? ਉਹ ਕਿੰਨੀਆਂ ਕੁੜੀਆਂ ਦੇ ਨਾਲ ਜਿਨਸੀ ਸ਼ੋਸ਼ਣ ਹੋਏ ਨੇ, ਉਹ ਕੀ ਉਹ ਜਾਟਾਂ ਦੀਆਂ ਕੁੜੀਆਂ ਨਹੀਂ ਸੀ? ਉਹ ਭਾਰਤ ਦੀਆਂ ਕੁੜੀਆਂ ਨਹੀਂ ਸੀ? ਮਤਲਬ ਬੀਜੇਪੀ ਕੋਲ ਜਿੰਨੇ ਡਰਾਮੇ ਆ ਨਾ ਓਨੇ ਹੈ। ਜਦ ਦੇਸ਼ ਦੇ ਪ੍ਰਾਈਮ ਮਿਨਿਸਟਰ ਪਾਰਲੀਮੈਂਟ ਦੇ ਵਿੱਚ ਮਮਿਕਰੀ ਕਰਦੇ ਹੈਗੇ ਨੇ, ਉਦੋਂ ਇਸ਼ੂ ਨਹੀਂ ਬਣਦਾ ਹੈਗਾ। ਹੁਣ ਇੱਕ ਟੀਐਮਸੀ ਦੇ ਨੇਤਾ ਨੇ ਮਮਿਕਰੀ ਕਰ ਦਿੱਤੀ, ਉਹ ਦੇਸ਼ ਦਾ ਵੱਡਾ ਏਜੰਡਾ ਬਣ ਗਿਆ, ਦੇਸ਼ ਦੀ ਵਿਕਾਸ ਗਤੀ ਰੁਕ ਗਈ ਜੀ ਤੇ ਧਨਖੜ ਸਾਹਿਬ ਦੀ ਮਮਿਕਰੀ ਕਰ ਦਿੱਤੀ ਹੈਗੀ। ਕਮਾਲ ਹੋਈ ਪਈ ਹੈਗੀ ਆ। ਇਹ ਮਮਿਕਰੀ ਕਰ ਦਿੱਤੀ ਹੈ ਕਿ ਕਲਾ ਇੱਕ ਕਿੱਡੀ ਕੀ ਵੱਡਾ ਗੁਨਾਹ ਕੀ ਕਰ ਦਿੱਤਾ ਹੈਗਾ ਇਹਦੇ ਚ ਹੈਗਾ। ਇਹ ਤੇ ਵਿਅੰਗ ਆ। ਕੱਲ੍ਹ ਨੂੰ ਤੁਸੀਂ ਕਹੋਗੇ ਸਾਡੇ ਉਹ ਸਟਾਇਰ ਦੇ ਤੌਰ ਤੇ ਜਿਹੜੇ ਕਾਰਟੂਨ ਛਾਪਦੇ, ਤੁਸੀਂ ਉਹ ਨਾ ਛਾਪਿਆ ਕਰੋ ਜੀ, ਅਸੀਂ ਤੇ ਤੁਹਾਡੇ ਤੇ ਡੈਫਾਮੇਸ਼ਨ ਕਰ ਦਾਂਗੇ। ਇਹ ਕੋਈ ਗੱਲਾਂ ਕਰਨ ਵਾਲੀਆਂ ਹੈ? ਹੁਣ ਸਵਾਲ ਹੈ ਕਿ ਉਸ ਬੰਦੇ ਦਾ ਸਹਿਯੋਗੀ ਜਿਸ ਕੁੜੀਆਂ ਨੇ ਇਲਜ਼ਾਮ ਲਗਾਏ ਨੇ, ਨਾ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਬੋਲੇ, ਨਾ ਜਗਦੀਪ ਧਨਖੜ ਸਾਹਿਬ ਬੋਲੇ ਹੈਗੇ ਨੇ। ਉਹ ਹਾਰ ਕੇ ਸਾਕਸ਼ੀ ਮਲਿਕ ਨੇ ਕਿਹਾ ਕਿ ਦਫਾ ਕਰੋ ਇਹੋ ਜਿਹੀ ਗੇਮ ਖੇਡਣ ਦਾ ਦੇਸ਼ ਵਾਸਤੇ, ਜਿੱਥੇ ਧੀਆਂ ਦਾ ਮੁੱਲ ਨਹੀਂ, ਜਿੱਥੇ ਮੈਡਲਾਂ ਦਾ ਮੁੱਲ ਨਹੀਂ ਹੈਗਾ, ਜਿੱਥੇ ਬਲਾਤਕਾਰੀਆਂ ਦਾ ਮੁੱਲ ਵਾ, ਖਿਡਾਰੀਆਂ ਦਾ ਮੁੱਲ ਨਹੀਂ ਆ, ਜਿੱਥੇ ਧੀਆਂ ਭੈਣਾਂ ਨੂੰ ਛੇੜਨ ਵਾਲੇ ਦਾ ਮੁੱਲ ਆ, ਸਾਡਾ ਕੋਈ ਮੁੱਲ ਨਹੀਂ ਹੈਗਾ, ਤੇ ਇਹੋ ਜਿਹੇ ਦੇਸ਼ ਵਾਸਤੇ ਖੇਡਣ ਕੀ ਘਰ ਬੈਠ ਜਾਓ। ਉਸੇ ਖੁਸ਼ੀ ਦੁੱਖ ਹੋ ਕੇ ਉਹ ਜਿਹੜੇ ਬਜਰੰਗ ਪੁਨੀਆ ਨੇ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ ਕਿ ਮੈਂ ਕਿਵੇਂ ਮੇਰੇ ਸਾਥੀ ਪਲੇਅਰਾਂ ਦੇ ਨਾਲ ਇਹ ਕੁਝ ਹੋ ਰਿਹਾ, ਤੇ ਤੁਸੀਂ ਕਹੇ ਯਾਰ ਕਿ ਰਾਜਨੀਤੀ ਹੋ ਰਹੀ। ਕਿਉਂ ਰਾਜਨੀਤੀ? ਕੋਈ ਹਿੰਦੁਸਤਾਨ ਦੇ ਵਿੱਚ ਉਹ ਧੀ ਜਿਹਨੇ ਦੁਨੀਆ ਦੇ ਪਹਿਲੀ ਵਾਰ ਇੱਕ ਮੈਡਲ ਜਿੱਤਿਆ ਹੋਵੇ ਓਲੰਪਿਕ ਦੇ ਵਿੱਚ, ਤੇ ਉਹਦੀਆਂ ਨਾਲ ਦੀਆਂ ਕੁੜੀਆਂ ਕਹਿਣ ਕਿ ਸਾਡੇ ਨਾਲ ਇਹ ਕੁਝ ਹੋਇਆ, ਕੋਈ ਕੁੜੀ ਕਹਿ ਸਕਦੀ ਵਰਲਡ ਲੈਵਲ ਤੇ? ਇਹਦੇ ਚ ਕਾਹਦੀ ਰਾਜਨੀਤੀ ਹੈ? ਤੁਸੀਂ ਉਸ ਪਾਸੇ ਕਹਿੰਦੇ ਕਿ ਧੀਆਂ ਬਚਾਓ ਪੜ੍ਹਾਓ, ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਤੇ ਦੂਜੇ ਪਾਸੇ ਬੇਟੀਆਂ ਦਾ ਘਾਣ ਰਹੋ। ਸਭ ਤੋਂ ਵੱਡੀ ਗੱਲ ਆ ਕਿ ਦੇਸ਼ ਦੀ ਪਾਰਲੀਮੈਂਟ ਨੂੰ ਸੁੱਤੀ ਪਈ ਹੈ ਕਿ ਜਾਂ ਇੰਨੀ ਮਾੜੀ ਹੋ ਚੁੱਕੀ ਆ। ਪਹਿਲੀ ਗੱਲ ਕਿ ਜਿੰਨੀਆਂ ਸਾਡੀਆਂ ਐਸੋਸੀਏਸ਼ਨਾਂ ਨੇ, ਚਾਹੇ ਉਹ ਰੈਸਲਿੰਗ ਹੈ, ਚਾਹੇ ਹਾਕੀ ਹੈ, ਚਾਹੇ ਕਬੱਡੀ ਹੈ, ਚਾਹੇ ਐਥਲੈਟਿਕ, ਚਾਹੇ ਕ੍ਰਿਕਟ ਹੈ, ਇਹਨਾਂ ਦੇ ਵਿੱਚ ਅਫਸਰਾਂ ਦਾ ਤੇ ਪੋਲੀਟੀਸ਼ੀਅਨਾਂ ਦਾ ਕੰਮ ਕੀ ਹੈ? ਪਹਿਲੀ ਤੇ ਗੱਲ ਕਾਨੂੰਨ ਇਹ ਬਣਨਾ ਚਾਹੀਦਾ, ਕੋਈ ਐਮਐਲਏ, ਕੋਈ ਪੋਲੀਟੀਸ਼ੀਅਨ, ਚਾਹੇ ਉਹ ਐਮਐਲਏ, ਚਾਹੇ ਉਹ ਐਮਪੀ ਹੈ, ਚਾਹੇ ਕੋਈ ਆਈਏਐਸ ਹੈ, ਕੋਈ ਆਈਪੀਐਸ ਹੈ, ਜਿੰਨੀਆਂ ਵੀ ਖੇਡ ਐਸੋਸੀਏਸ਼ਨ ਇਹਨਾਂ ਦਾ ਪ੍ਰੈਜ਼ੀਡੈਂਟ ਨਹੀਂ ਬਣਨਾ ਚਾਹੀਦਾ। ਇੱਥੇ ਚਾਹੀਦਾ ਸਿਰਫ ਤੇ ਸਿਰਫ ਖਿਡਾਰੀ ਬਣਨੇ ਚਾਹੀਦੇ ਨੇ। ਉਹ ਚਾਹੇ ਰਿਟਾਇਰ ਖਿਡਾਰੀ ਨੇ, ਜਿਹੜੇ ਖੇਡ ਛੱਡ ਚੁੱਕੇ, ਉਹਨਾਂ ਨੂੰ ਬਣਨਾ ਚਾਹੀਦਾ। ਹੁਣ ਇਹਨਾਂ ਨੂੰ ਲੋਕਾਂ ਨੂੰ ਕੀ ਪਤਾ, ਜਿਹੜਾ ਹੁਣ ਬਿਜ਼ਨਸਮੈਨ ਬਣ ਗਿਆ ਭਾਰਤੀ ਕਬੱਡੀ ਕੁਸ਼ਤੀ ਐਸੋਸੀਏਸ਼ਨ, ਉਹਨੂੰ ਪਤਾ ਹੈਗਾ ਦਾਅ ਪੇਚ ਕੀ ਹੁੰਦੇ ਨੇ। ਹਾਂ, ਉਹਨੂੰ ਇੰਨਾ ਪਤਾ ਕਿ ਮੈਂ ਪ੍ਰਧਾਨ ਬਣਨਾ, ਉਹ ਦਾਅ ਪੇਚ ਕਰ ਕੁਰ ਕੇ ਜੁਗਾੜਬਾਜੀ ਕਰਕੇ ਉਹ ਪ੍ਰਧਾਨ ਬਣ ਗਿਆ। ਪਰ ਖੇਡਾਂ ਦੇ ਰੂਲ ਨਿਯਮ ਦਾ ਪਤਾ ਹੈਗਾ ਇੱਕ ਪੁਲਿਸ ਅਫਸਰ ਨੂੰ, ਇੱਕ ਆਈਏਐਸ ਨੂੰ? ਪੰਜਾਬ ਦੇ ਵਿੱਚ ਹੀ 40-45 ਆਈਏਐਸ ਐਸੋਸੀਏਸ਼ਨਾਂ ਹੈਗੀਆਂ ਖੇਡਾਂ ਵਾਲੀਆਂ, ਉਹਦਾ ਕੋਈ ਆਈਪੀਐਸ ਆ, ਕੋਈ ਆਈਏਐਸ ਪ੍ਰਧਾਨ ਆ, ਕੋਈ ਪੋਲੀਟੀਸ਼ਨ ਆ, ਉਹਨਾਂ ਕਦੀ ਕੋਈ ਖੇਡੇ ਹੈ? ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇਹ ਤਾਂ ਸਿਰਫ ਸਿਰਫ ਖਿਡਾਰੀ ਆ। ਦੇਸ਼ ਉਦਣ ਹਾਰ ਗਿਆ, ਅੱਜ ਹਾਰਿਆ ਨਾ ਇੱਕ ਕਿ ਇੱਕ ਜਿਹਦੇ ਤੇ ਵੱਡੇ ਜੁਰਮ ਲੱਗੇ ਉਹਦਾ ਸਾਥੀ ਉਹਨੂੰ ਪ੍ਰਧਾਨ ਬਣਾ ਦਿੱਤਾ। ਜਦੋਂ ਹਾਕੀ ਇੰਡੀਆ ਹਾਕੀ ਫੈਡਰੇਸ਼ਨ ਦਾ ਪ੍ਰਧਾਨ ਚੁਣਨਾ ਸੀ ਨਾ, ਇੱਕ ਪਾਸੇ ਪ੍ਰਗਟ ਸਿੰਘ ਸੀ, ਪਦਮ ਸ਼੍ਰੀ ਅਰਜਨਾ ਅਵਾਰਡੀ, ਜਿਹਨੇ ਦੇਸ਼ ਦੇ ਘੱਟੋ ਘੱਟ 300 ਤੋਂ ਜ਼ਿਆਦਾ ਮੈਚਾਂ ਦੀ ਅਗਵਾਈ ਕੀਤੀ ਹੈ, ਓਲੰਪਿਕ ਖੇਡਿਆ ਹੈਗਾ। ਦੂਜੇ ਪਾਸੇ ਹਿਮਾਚਲ ਦੀ ਇੱਕ ਬਜ਼ੁਰਗ ਨੇਤਾ ਸੀ ਵਿਦਿਆ ਸਟੋਕ, ਉਹ ਹਾਕੀ ਫੈਡਰੇਸ਼ਨ ਦੀ ਪ੍ਰਧਾਨ ਚੁਣੀ ਗਈ ਤੇ ਪ੍ਰਗਟ ਸਿੰਘ ਹਾਰ ਗਿਆ। ਇਹ ਦੇਸ਼ ਹੈ ਕੋਈ ਜਿਹਦੇ ਖਿਡਾਰੀਆਂ ਦੀ ਕਦਰ ਨਹੀਂ ਹੈਗੀ, ਜਿੱਥੇ ਨਾ ਉਦੋਂ ਉਹ ਦੱਸੋ ਇੱਕ ਘੱਟੋ ਘੱਟ ਇੱਕ ਖਿਡਾਰੀ, ਪਹਿਲਾਂ ਕੇਪੀਐਸ ਗਿੱਲ ਕਈ ਸਾਲ ਇੰਡੀਅਨ ਹਾਕੀ ਫੈਡਰੇਸ਼ਨ ਦਾ ਪ੍ਰਧਾਨ ਰਿਹਾ, ਉਹਨੇ ਦਬਦਬਾ ਰੱਖ ਰੱਖਿਆ ਹੈਗਾ। ਉਹ ਤਾਂ ਸ਼ੁਕਰ ਕਰੋ ਰੂਪਨ ਬਜਾਜ ਦੇ ਕੇਸ ਵਿੱਚ ਫਿਰ ਵੀ ਉਹਨੇ ਕੋਈ ਮਰਨ ਤੱਕ ਵੀ ਉਹਨੇ ਕੁਰਸੀ ਨਹੀਂ ਛੱਡੀ, ਉਹਨੂੰ ਖੋਹਿਆ ਹੀ ਗਈ ਉਹਦੇ ਕੋਲ। ਉਹ ਕਿਤੇ ਆ ਗਿਆ ਮਨੋਹਰ ਸਿੰਘ ਗਿੱਲ ਆ ਗਿਆ, ਮਨੋਹਰ ਸਿੰਘ ਗਿੱਲ ਨੇ ਖੋਹੀ ਹੈਗੀ ਜਦੋਂ ਖੇਡ ਮੰਤਰੀ ਬਣਿਆ ਸੀ ਉਹ। ਤੇ ਬਾਕੀ ਤੇ ਵਾਜਾ ਹੀ ਵੱਜਿਆ ਹੈਗਾ। ਤੇ ਇਹ ਘੱਟੋ ਘੱਟ ਦੇਸ਼ ਦੇ ਸਾਰੇ ਖਿਡਾਰੀਆਂ ਨੂੰ, ਘੱਟੋ ਘੱਟ ਜਿਹੜੇ ਆਪਣੇ ਕ੍ਰਿਕਟਰ ਆ ਨਾ, ਜਿਹੜੇ ਪੈਸੇ ਦੇ ਪੁੱਤ ਹੈਗੇ ਨੇ, ਇਹਨਾਂ ਨੂੰ ਅੱਗੇ ਲੱਗਣਾ ਚਾਹੀਦਾ, ਹਾਕੀ ਵਾਲਿਆਂ ਨੂੰ ਅੱਗੇ ਲੱਗਣਾ ਚਾਹੀਦਾ ਹੈਗਾ, ਸਾਰਿਆਂ ਨੂੰ ਅੱਗੇ ਲੱਗਣਾ ਚਾਹੀਦਾ ਕਿ
ਉਹ ਬਜਿੰਦਰ ਸਿੰਘ ਮੁੱਕੇਬਾਜ਼ ਨੇ ਤਾਂ ਪੋਸਟ ਵੀ ਪਾ ਦਿੱਤੀ ਕਿ ਕ੍ਰਿਕਟਰ ਦੇ ਏਡੇ ਨਾਮੀ ਖਿਡਾਰੀ ਹੈ, ਅਮੀਰ ਖਿਡਾਰੀ ਹੈ, ਬੋਲਦੇ ਕਿਉਂ ਨਹੀਂ ਇੱਕ ਵੀ ਸ਼ਬਦ?
ਉਹਦੇ ਸਾਰੇ ਪਤਾ ਨਹੀਂ ਕਿਉਂ ਗੂੰਗੇ ਨੇ। ਹੁਣ ਸਵਾਲ ਇਹ ਕਿ ਸਾਰਿਆਂ ਨੂੰ ਚਾਹੀਦਾ, ਇੱਕ ਦੇਸ਼ ਦੇ ਵਿੱਚ ਇੱਕ ਲਹਿਰ ਉੱਠਣੀ ਚਾਹੀਦੀ, ਬਣਾਉਣੀ ਚਾਹੀਦੀ ਹੈਗੀ ਆ ਕਿ ਜਿਹੜੇ ਪਹਿਲੀ ਗੱਲ ਜਿੰਨੇ ਫੈਡਰੇਸ਼ਨਾਂ ਨੇ, ਜਿੰਨੀਆਂ ਖੇਡ ਐਸੋਸੀਏਸ਼ਨਾਂ, ਖੇਡ ਫੈਡਰੇਸ਼ਨਾਂ, ਇਹਨਾਂ ਚੋਂ ਕੋਈ ਵੀ ਆਈਏਐਸ, ਕੋਈ ਵੀ ਆਈਪੀਐਸ, ਕੋਈ ਵੀ ਪੋਲੀਟੀਸ਼ੀਅਨ ਚੇਅਰਮੈਨ ਜਾਂ ਪ੍ਰਧਾਨ ਨਹੀਂ ਹੋਣਾ ਚਾਹੀਦਾ ਹੈਗਾ। ਨਿਰੋਲ ਰੂਪ ਦੇ ਵਿੱਚ ਖਿਡਾਰੀ ਹੋਣੇ ਚਾਹੀਦੇ ਨੇ। ਕਿਉਂ ਨਹੀਂ ਜਿਹੜੀ ਕੁਸ਼ਤੀ ਸੰਘ ਦਾ ਪ੍ਰਧਾਨ ਕਿਉਂ ਨਹੀਂ ਬਜਰੰਗ ਪੂਨੀਆ ਹੋ ਸਕਦਾ, ਜਾਂ ਕਿਉਂ ਨਹੀਂ ਇਸ ਤੋਂ ਪਹਿਲਾਂ ਜਿਹੜੇ ਵੀ ਹੈ ਜਿਹੜੇ ਰਿਟਾਇਰਮੈਂਟ ਹੋਣ, ਕਿਉਂ ਨਹੀਂ ਹੋਣਾ ਚਾਹੀਦਾ? ਭਾਰਤੀ ਕ੍ਰਿਕਟ ਬੋਰਡ ਕਿਉਂ ਖਿਡਾਰੀ ਹੋਣੇ ਚਾਹੀਦੇ? ਇੱਥੇ ਹੁਣ ਅਮਿਤ ਸ਼ਾਹ ਦਾ ਮੁੰਡਾ ਸਭ ਕੁਝ ਉਹੀ ਚਲਾਉਂਦਾ ਹੈਗਾ। ਜਿੰਨੀਆਂ ਵੀ ਇਹ ਖੇਡ ਐਸੋਸੀਏਸ਼ਨ ਆ, ਉਹਨਾਂ ਦੇ ਉਹੀ ਹੋਣੇ ਚਾਹੀਦੇ। ਤਾਂ ਹੀ ਆ। ਖੇਡ ਇੱਕ ਖੇਡ ਹੀ ਆ, ਪਰ ਹੁਣ ਕੀ ਕਰ ਸਕਦੇ, ਸਾਡੀ ਜਿਹੜੀ ਕਹਿੰਦੇ ਪੀਟੀ ਊਸ਼ਾ ਨੂੰ ਕੀ ਕਹਿੰਦੇ ਹੁੰਦੇ, ਸਾਡੀ ਉੜਨ ਪਰੀ, ਉਹ ਵੀ ਤੇ ਚੁੱਪ ਕਰਕੇ ਬੈਠੀ ਰਹੀ ਹੈਗੀ ਆ। ਤੇ ਜਦੋਂ ਉਹਦੇ ਨਾਲ ਧੱਕਾ ਹੋਇਆ ਤੇ ਕਈ ਮਹੀਨੇ ਰੋਂਦੀ ਰਹੀ ਸੀ, ਤੇ ਹੁਣ ਕਈ ਮਹੀਨੇ ਕੁੜੀਆਂ ਰੋਂਦੀਆਂ ਰਹੀਆਂ ਤੇ ਉਹ ਚੁੱਪ ਕਰਕੇ ਬੈਠੀ ਰਹੀ ਹੈਗੀ। ਪ੍ਰੋਬਲਮ ਸਭ ਤੋਂ ਵੱਡੀ ਹੈ। ਤੇ ਦੇਸ਼ ਦੇ ਇੱਕ ਉਪ ਰਾਸ਼ਟਰਪਤੀ ਦੇ ਨਾਲ ਕੀ ਕੁਝ ਹੋ ਗਿਆ, ਉਹ ਦੇਸ਼ ਦਾ ਵੱਡਾ ਮੁੱਦਾ ਬਣ ਗਿਆ। ਤੇ ਦੇਸ਼ ਦੀਆਂ ਧੀਆਂ ਦੇ ਨਾਲ ਕਈਆਂ ਕੁੜੀਆਂ ਨੇ ਸੋਚਿਆ ਹੋਊਗਾ ਕਿ ਮੈਂ ਵੀ ਆਪਣਾ ਖੇਡ ਦੇ ਵਿੱਚ ਕੈਰੀਅਰ ਬਣਾਉਣਾ, ਤੇ ਜਦੋਂ ਉਹਨਾਂ ਦੇ ਵੇਖਿਆ ਹੋਊਗਾ ਮਾਵਾਂ ਪਿਓਆਂ ਨੇ ਦੇਖਿਆ ਹੋਊਗਾ, ਪੇਰੈਂਟਸ ਨੇ ਦੇਖਿਆ ਹੋਊਗਾ, ਯਾਰ ਕੁੜੀਆਂ ਦੇ ਨਾਲ ਕੁਝ ਹੋ ਰਿਹਾ, ਤੇ ਉੱਥੇ ਕੋਈ ਕਹਿੰਦੇ ਅਸੀਂ ਕੁੜੀ ਕਿਉਂ ਪਾਉਣੀ ਹੈਗੀ ਨਾ। ਇਹ ਦੇਸ਼ ਦੀ ਬਦਕਿਸਮਤੀ ਔਰ ਦੇਸ਼ ਦੇ ਪ੍ਰਾਈਮ ਮਿਨਿਸਟਰ ਔਰ ਗ੍ਰਹਿ ਮੰਤਰੀ ਤੇ ਦੇਸ਼ ਦੀ ਰਾਸ਼ਟਰਪਤੀ ਇੱਕ ਔਰਤ, ਜੇ ਇੱਕ ਔਰਤ ਔਰਤ ਦੇ ਪਿੱਛੇ ਖੜੀ ਨਾ ਹੁੰਦੀ ਤੇ ਫਿਰ ਇਸ ਦੇਸ਼ ਦੇ ਵਿੱਚ ਔਰਤਾਂ ਦੇ ਨਾਲ ਧੱਕੇ ਹੁੰਦੇ ਰਹਿਣੇ ਨੇ। ਨਾ ਸਾਡੀ ਕੋਈ ਮੁੱਖ ਮੰਤਰੀ ਬੋਲਦੀ ਹੈਗੀ, ਨਾ ਸਾਡੇ ਦੇਸ਼ ਦੀ ਰਾਸ਼ਟਰਪਤੀ ਬੋਲਦੀ ਹੈ। ਮਤਲਬ ਸਾਨੂੰ ਕੁਰਸੀਆਂ ਪਿਆਰੀਆਂ, ਹੋਰ ਤਾਂ ਕੁਝ ਸਾਨੂੰ ਪਿਆਰਾ ਨਹੀਂ ਹੈਗਾ। ਤੇ ਆਹ ਤੇ ਇੱਕ ਦੇਸ਼ ਦੇ ਸਿਸਟਮ ਤੇ, ਦੇਸ਼ ਦੀ ਸਰਕਾਰ ਤੇ ਇਹ ਸਭ ਤੋਂ ਵੱਡਾ ਤਮਾਚਾ ਵਾ, ਚਪੇੜ ਆ ਕਿ ਸਾਕਸ਼ੀ ਮਲਿਕ ਨੇ ਖੇਡ ਛੱਡਣ ਦਾ ਫੈਸਲਾ ਕਰ ਲਿਆ ਔਰ ਬਜਰੰਗ ਪੁਨੀਆ ਨੇ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ ਗਿਆ।
ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਸੀਂ ਇਹਨਾਂ ਮੁੱਦਿਆਂ ਦੇ ਬਾਰੇ ਕੀ ਸਮਝ ਰੱਖਦੇ ਹੋ? ਆਪਣੀ ਟਿੱਪਣੀ ਵੀ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ ਤੇ ਫਿਲਹਾਲ ਬਣੇ ਰਹੋ ABC Punjab ਦੇ ਨਾਲ।